ਵੈਲਵਟ ਦਾ ਇੱਕ ਹੋਰ ਆਰਟੀਕਲ ਲੈ ਕੇ ਆਇਆ ਜੀ। ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ। ਪਿਓਰ ਦਾ ਰੰਗ, ਮੋਰ ਪੰਖੀ, ਪ੍ਰੋਪਰ ਮੋਰ ਪੰਖੀ ਸ਼ੇਡ ਜਿਹੜਾ ਹੁੰਦਾ ਨਾ, ਮੋਰ ਦੇ ਪੰਖਾਂ ਵਾਲਾ ਰੰਗ, ਉਹ ਵਾਲਾ ਰੰਗ ਲੈ ਕੇ ਆਇਆ। ਫੁੱਲ ਪਿਓਰ ਅੱਸੀ ਗ੍ਰਾਮ ਵਾਲੀ ਵੈਲਵਟ ਰਹੇਗੀ ਇਹ, ਡਰਾਈ ਕਲੀਨਰ ਫੈਬਰਿਕ ਹੁੰਦਾ ਹੈ। ਸੋ ਜਿਵੇਂ ਕਿ ਮੈਂ ਪਹਿਲਾਂ ਵੈਲਵਟ ਦੇ ਸੂਟ ਪਾਏ ਆ, ਜੋ ਮੈਂ ਬੋਲਿਆ ਬਸ ਉਹ ਹੈ ਇਹ, ਪਿਓਰ, ਸਭ ਤੋਂ ਪਿਓਰ, ਇਸ ਤੋਂ ਉੱਪਰ ਵੈਲਵਟ ਨਹੀਂ ਬਣਦੀ ਕੋਈ। ਸੋ ਆਰਟੀਕਲ ਚੈੱਕ ਕਰ ਲਓ, ਡਰਾਈ ਕਲੀਨਰ ਫੈਬਰਿਕ ਹੈ ਇਹ। ਸੋ ਆਹ ਆ ਰਹੀ ਹੈ ਵੈਲਵਟ, ਬੜੀ ਪਿਆਰੀ ਕ- ਖਰਗੋਸ਼ ਦੇ ਕੰਨਾਂ ਵਾਲੀ ਵੈਲਵਟ, ਬਿਲਕੁਲ ਸੌਫਟ ਮਖਮਲ ਕੱਪੜਾ, ਬਿਲਕੁਲ ਮਖਮਲ ਫੈਬਰਿਕ, ਐਨ ਮਲਾਈ ਵਰਗੀ ਵੈਲਵਟ ਐਨ। ਸਾਰਾ ਸਾਰਾ hand work, totally boutique ਵੀ, ਪ੍ਰੋਪਰ ਬਾਜੂ ਤੇ ਕੰਮ, ਪਿਓਰ ਖਿਮ ਖਾਬ ਦੀ ਬਾਟਮ। ਕਨਸੈਪਟ ਜਿੱਦਾਂ ਮਰਜ਼ੀ ਦਾ ਬਣਾ ਲਿਓ, ਜਿੱਦਾਂ ਦੀ ਤੁਹਾਡੀ ਚੁਆਇਸ ਹੈ, ਚਾਹੇ ਪਲਾਜ਼ੋ, ਸਲਵਾਰ, ਸ਼ਰਾਰਾ, ਜੋ ਮਰਜ਼ੀ ਬਣਾਓ। ਸੋ ਆਹ ਆ ਰਿਹਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਇਸ ਦਾ। ਵੈਲਵਟ ਦਾ ਸਭ ਤੋਂ ਸੋਹਣਾ ਪੀਸ ਲੈ ਕੇ ਆਇਆ ਜੀ। ਦੁਪੱਟੇ ਤੇ ਸਾਰਾ ਕਾਰਨਰ ਵਰਕ ਦਾ ਕੰਮ। ਵੈਲਵਟ ਦਾ ਸੂਟ ਤੁਸੀਂ ਪਾਓਗੇ ਨਾ, ਇਹ ਉਹ ਵੈਲਵਟ ਨਹੀਂ ਜਿਹੜੀ ਆਮ ਵੈਲਵਟ ਹੁੰਦੀ ਹੈ। ਤੁਹਾਨੂੰ ਖੁਦ ਨੂੰ ਫੀਲ ਹੋ ਗਿਆ ਵੀ ਹਾਂ, ਅਸੀਂ ਕੋਈ ਵੈਲਵਟ ਇਹੋ ਜਿਹੀ ਪਾਈ ਹੈ ਵੀ ਅੱਜ ਤੱਕ ਵੈਲਵਟ ਨਹੀਂ ਇਹੋ ਜਿਹੀ ਪਾਈ। ਇੰਨੀ ਸੋਹਣੀ ਵੈਲਵਟ ਹੈ, ਪਿਓਰ ਵੈਲਵਟ। ਗਿਆਰਾਂ ਹਜ਼ਾਰ ਨੌ ਸੌ ਰੁਪਏ ਰੇਟ ਹੈ ਜੀ ਇਸਦਾ। ਇਸ ਸਾਲ ਦਾ ਮੇਰੇ ਸਟੋਰ ਦਾ ਸਭ ਤੋਂ ਜ਼ਿਆਦਾ ਵਾਇਰਲ ਡਿਜ਼ਾਈਨ, ਸਭ ਤੋਂ ਜ਼ਿਆਦਾ ਵਿਊ ਲੈਣ ਵਾਲਾ ਇਹ ਆਰਟੀਕਲ ਰਿਹਾ ਮੇਰਾ ਪੂਰੇ ਸੀਜ਼ਨ ਦੇ ਵਿੱਚ। ਦੋ ਪੁਆਇੰਟ ਦੋ ਮਿਲੀਅਨ, ਆ ਚੈੱਕ ਕਰੋ, ਦੋ ਪੁਆਇੰਟ ਦੋ ਮਿਲੀਅਨ ਤੇ ਵਿਊਜ਼ ਆਲਰੇਡੀ ਚੱਲ ਰਿਹਾ, ਹਜੇ ਵੀ ਰੀਲ ਵਾਇਰਲ ਹੈ। ਪਹਿਲਾਂ ਮੇਰੇ ਕੋਲ ਸਿੰਗਲ ਕਲਰ ਬਣ ਕੇ ਆਇਆ ਸੀ, ਓਨਲੀ ਕਰੀਮ ਜਿਹਾ ਕਲਰ। ਮੈਂ ਕਹਿੰਦਾ ਜਦੋਂ ਇਹਦੇ ਅੱਜ ਸ਼ੇਡ ਦੇਖਿਆ ਨਾ, ਦਿਲ ਬਾਗੋ ਬਾਗ ਹੋ ਗਿਆ ਮੇਰਾ, ਸੱਚੀ ਗੱਲ ਕਹਿ ਰਿਹਾ। ਇੰਨਾ ਪਿਆਰਾ ਪੀਸ ਹੈ ਕਿ ਸ਼ੇਡ ਪਹਿਲੀ ਵਾਰ ਬਣ ਕੇ ਆਏ ਆ। ਮਾਰਚ ਦੇ ਮਹੀਨੇ ਦੇ ਵਿੱਚ ਲਾਂਚ ਕਰਿਆ ਸੀਗਾ, ਦਸੰਬਰ ਚੱਲ ਰਿਹਾ, ਦਸੰਬਰ 'ਚ ਰੰਗ ਬਣਿਆ, ਦੇਖ ਲਓ ਤੁਸੀਂ ਹੁਣ। ਲੋ ਜੀ, ਜਿਹੜੇ ਕਸਟਮਰ ਕਹਿੰਦੇ ਭਾਜੀ ਇਹਦੇ ਕੋਈ ਕਲਰ ਆਪਸ਼ਨ ਨਹੀਂ ਬਣਦੀ ਜਾਂ ਕੋਈ ਰੈਡੀ ਨਹੀਂ ਕਰਵਾ ਸਕਦੇ, ਲੋ ਜੀ, ਪੀਸ ਬਾਏ ਕਰ ਲਿਓ ਬਸ। ਰੰਗ ਇਹੋ ਜਿਹੇ ਰੰਗ ਰੈਡੀ ਕਰਵਾਇਆ ਕਿ ਮੂੰਹੋਂ ਬੋਲਦੇ ਆ ਸੂਟ, ਵਾਹ। ਮਤਲਬ ਕਿ ਇਹ ਸੂਟ ਦੀ ਮੈਂ ਜਿੰਨੀ ਤਾਰੀਫ ਕਰਾਂ ਉਨੀ ਉਹ ਘੱਟ ਹੈ, ਜਿੰਨਾ ਮਰਜ਼ੀ ਬੋਲੀ ਜਾਵਾਂ। viral suits ਹੈ ਇਹ, ਪੂਰਾ ਵਾਇਰਲ ਆਰਟੀਕਲ, ਇੰਸਟਾਗ੍ਰਾਮ ਤੇ ਫੇਸਬੁੱਕ ਦਾ ਪੂਰਾ ਵਾਇਰਲ ਆਰਟੀਕਲ ਹੈ ਇਹ। ਸਾਰਾ ਹੈਂਡਵਰਕ ਦਾ ਪੀਸ, ਫਰੰਟ ਔਰ ਬੈਕ ਦਾ ਆਰਟੀਕਲ। ਕਲਰ ਤਿੰਨ ਬਣਵਾਏ ਆ ਇਸ ਵਾਰੀ ਇਹਦੇ। ਸਾਰਾ ਹੈਂਡ ਓਰੀਜਨਲ ਆਰਟੀਕਲ ਹੋਊਗਾ, ਕਾਪੀ ਨਹੀਂ। ਸਾਰਾ ਪ੍ਰੋਪਰ ਬਾਟਮ ਤੇ ਕੰਮ। ਕਾਪੀ ਕੀ ਹੈ, ਕਾਪੀ ਦੇ ਕੱਲਾ ਫਰੰਟ ਫਰੰਟ ਤੇ ਵਰਕ ਆਊਗਾ, ਨਾਲੇ ਸੇਮ ਵਰਕ ਨਹੀਂ ਹੋਊਗਾ। ਔਰ ਚੈੱਕ ਕਰੋ ਜੀ, ਇਸ ਦਾ ਦੁਪੱਟਾ ਦਿਖਾਣਾ ਤੁਹਾਨੂੰ, ਦੁਪੱਟਾ ਚੈੱਕ ਕਰੋ। ਬਹੁਤਾ ਬੋਲਣ ਦੀ ਲੋੜ ਹੀ ਨਹੀਂ ਪੈਂਦੀ ਇਹੋ ਜਿਹੇ ਸੂਟ ਅੱਗੇ। ਬਸ ਐਂ ਲਾ ਲਓ ਕਿ ਸੂਟ ਉੱਥੇ ਖੁੱਲਿਆ ਹੁੰਦਾ ਸੀ ਕਸਟਮਰ ਅੱਗੇ, ਜੇ ਇੱਥੇ ਕਸਟਮਰ ਬੈਠਾ ਤਾਂ ਨਾਲ ਦੀ ਨਾਲ ਉਹਨੇ ਸੂਟ ਦਿਖ ਗਿਆ, ਭਾਜੀ ਉਹ ਸੂਟ ਦੇ ਦਿਓ, ਬਸ ਉਹ ਸੂਟ ਦੇ ਦਿਓ, ਕਿਉਂਕਿ ਇੰਨਾ ਵਾਇਰਲ ਆਰਟੀਕਲ ਹੈ ਮੇਰੇ ਸਟੋਰ ਦਾ। ਸਭ ਤੋਂ ਜ਼ਿਆਦਾ ਵਿਊ, ਸਭ ਤੋਂ ਜ਼ਿਆਦਾ ਪਿਆਰ ਤੁਹਾਡਾ ਮਿਲਿਆ, ਸਭ ਤੋਂ ਜ਼ਿਆਦਾ ਆਰਡਰ ਜਿਹੜੇ ਇਸ ਆਰਟੀਕਲ ਦੇ ਰਹੇ ਨੇ ਮੇਰੇ ਕੋਲੋਂ। ਆ ਲਓ, ਕਲਰ ਚੈੱਕ ਕਰੋ, ਕਿੰਨਾ ਪਿਆਰਾ ਕਲਰ ਹੈ, ਪਿੰਕ ਗਾਜ਼ਰੀ ਸ਼ੇਡ। ਤਿੰਨ ਰੰਗ ਨਵੇਂ ਰੈਡੀ ਕਰਵਾਏ ਆ। ਰੇਟ ਮੈਂ ਲਾਸਟ ਦੇ ਵਿੱਚ ਦੱਸ ਕੇ ਜਾਊਂਗਾ, ਰੇਟ ਸੁਣ ਲਿਓ। ਆਰਡਰ ਤੁਸੀਂ ਦੋ ਨੰਬਰ ਤੇ ਕਰਨਾ ਜਿਹੜਾ ਸਕਰੀਨ ਤੇ ਸਾਡੇ ਮੈਂਸ਼ਨ ਨੇ। ਆ ਚੈੱਕ ਕਰੋ ਜੀ, ਥਰਡ ਕਲਰ ਆ ਰਿਹਾ ਆਈਸ ਬਲੂ। ਤਿੰਨੇ ਰੰਗ ਬੜੇ ਪਿਆਰੇ ਨੇ, ਕੋਈ ਵੀ ਕਲਰ ਤੁਸੀਂ ਬਾਈ ਕਰ ਲਓ। ਆਈਸ ਬਲੂ, ਪਿੰਕ ਗਾਜਰੀ, ਸੀ ਗ੍ਰੀਨ, ਤਿੰਨੇ ਰੰਗ ਬੜੇ ਸੋਹਣੇ, ਪੇਸਟਲ ਕਲਰ ਚਾਰਟ ਹੈ। ਰੇਟ ਵੀ ਇਸ ਵਾਰੀ ਘਟ ਕੇ ਆਇਆ। ਪਹਿਲਾਂ ਯਾਰ ਪਹਿਲਾਂ ਜਿਹੜਾ ਰੇਟ ਰਹੇਗਾ, ਪਹਿਲਾ ਰੇਟ ਸੀ ਦਾ ਚੌਦਾਂ ਹਜ਼ਾਰ ਕੁਛ ਸੀਗਾ, ਅੱਜ ਦਾ ਪ੍ਰਾਈਸ ਜੋ ਰਹੇਗਾ ਉਹ ਰਹੇਗਾ ਤੇਰਾਂ ਹਜ਼ਾਰ ਦੋ ਸੌ ਰੁਪਏ ਸਿਰਫ। ਕੁਛ ਡਿਜ਼ਾਈਨ ਤਾਂ ਐਦਾਂ ਦੇ ਰੈਡੀ ਹੋ ਕੇ ਆਉਂਦੇ ਆ ਵੀ ਬਸ ਦਿਲ ਲੁੱਟ ਲੈਂਦੇ ਆ। ਸੱਚੀ ਗੱਲ ਕਹਿ ਰਿਹਾ ਤੁਹਾਨੂੰ ਮੈਂ, ਕਹਿੰਦਾ ਦਿਲ ਲੁੱਟਣ ਵਾਲਾ ਸੂਟ ਹੈ ਇਹ। ਲੋ ਜੀ, ਆਹ ਵਾਲਾ ਡਿਜ਼ਾਈਨ ਇੰਨਾ ਪਿਆਰਾ ਬਣ ਕੇ ਆਇਆ ਨਾ। ਦਸੰਬਰ ਦਾ ਮੰਥ ਚੱਲ ਰਿਹਾ ਜੀ, ਪੂਰਾ ਸੀਜ਼ਨ, ਯਾਨੀ ਕਿ ਸੀਜ਼ਨ ਦੇ ਸਿਰਫ ਤਿੰਨ ਤੋਂ ਚਾਰ ਮਹੀਨੇ ਰਹਿ ਗਏ ਵੈਡਿੰਗ ਦੇ, ਪਰ ਅਸੀਂ ਤਾਂ ਦੇਖੋ ਗਰਮੀ 'ਚ ਵੀ ਐਦਾਂ ਦੀ ਵੈਰਾਈਟੀ ਜ਼ਿਆਦਾ ਸੇਲ ਕਰਦੇ ਹਾਂ ਪਾਰਟੀ ਵੇਅਰ, ਕਿਉਂਕਿ ਸਾਡੇ ਲਵੇ ਜਿਹੜਾ ਕਲਾਇੰਟ ਹੈ, ਕਸਟਮਰ, ਉਹ ਸਦਾ ਸਾਡੇ ਕੋਲ ਪਾਰਟੀ ਵੇਅਰ ਚੀਜ਼ ਬਾਏ ਕਰਦਾ। ਸੋ ਆਹ ਚੈੱਕ ਕਰੋ ਜੀ ਅੱਜ ਦਾ ਡਿਜ਼ਾਈਨ। ਇਹ ਪੀਸ ਉਹ ਪੀਸ ਹੈ ਵੀ ਜਿਹੜਾ ਇੱਕ ਪੀਸ ਬਣ ਕੇ ਆਇਆ ਜੀ। ਬਾਅਦ ਚ ਪ੍ਰੀ ਬੁਕਿੰਗ ਲਈ ਸ਼ਾਇਦ ਤੁਹਾਨੂੰ ਮੰਥ ਵੀ ਵੇਟ ਕਰਨੀ ਪੈ ਸਕਦੀ ਹੈ, ਵੀਹ ਦਿਨ ਵੀ ਲੱਗ ਸਕਦੇ ਆ, ਪੱਚੀ ਦਿਨ ਵੀ ਲੱਗ ਸਕਦੇ ਆ, ਪਰ ਪੀਸ ਇੰਨਾ ਪਿਆਰਾ ਹੈ, ਤੁਸੀਂ ਡਿਜ਼ਾਈਨ ਚੈੱਕ ਕਰੋ। ਮੈਂ ਕਹਿੰਦਾ ਦਿਲ ਨੂੰ ਲੱਗਦਾ ਹੈ ਵੀ ਚੀਜ਼ ਅੱਖਾਂ ਨੂੰ ਪੈਂਦਾ ਵੀ ਹਾਂ ਵੀ ਇਹ ਚੀਜ਼ ਬਣਾਈ ਹੋਈ ਹੈ ਕਾਰੀਗਰ ਨੇ ਕੋਈ। ਇੰਨਾ ਪਿਆਰਾ ਪੀਸ ਬਣ ਕੇ ਆਇਆ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ। ਆ ਦੇਖੋ ਪੰਨਾ ਤੇ ਰੂਬੀ ਦਾ ਕੰਮ ਕਿੰਨਾ ਸ਼ਾਨਦਾਰ, ਕੰਬੀਨੇਸ਼ਨ ਚੈੱਕ ਕਰੋ ਦੋਨਾਂ ਦਾ। ਰੂਬਾ ਪੰਨ ਅਹ, ਰੂ- ਇਸ ਵਾਰੀ ਮੇਰੇ ਕੋਲ ਜਿੰਨੇ ਵੀ ਵੈਲਵਟ ਦੇ ਪੀਸ ਆਣਗੇ ਨਾ, ਉਹ ਸਾਰੇ ਪ੍ਰੀਮੀਅਮ ਵੈਲਵਟ ਵਾਲੀ ਆਏਗੀ, ਜਿਹੜੀ ਮ- ਮਤਲਬ ਵੀ ਜਿਹੜੀ ਖਰਗੋਸ਼ ਦੇ ਕੰਨਾਂ ਵਾਲੀ ਵੈਲਵਟ ਹੁੰਦੀ ਹੈ, ਖਰਗੋਸ਼ ਵਾਲੀ ਵੈਲਵਟ। ਸੋ ਫੁੱਲ ਪਿਓਰ ਵੈਲਵਟ ਜਿਹਨੂੰ ਕਹਿੰਦੇ ਆ, ਇਹ ਉਹ ਵੈਲਵਟ ਹੈ ਜਿਹੜੀ ਛੇ ਸੌ ਤੋਂ ਸੱਤ ਸੌ ਰੁਪਏ ਮੀਟਰ ਦੀ ਕੱਲੀ ਵੈਲਵਟ ਦੀ ਸ਼ਰਟ, ਮਤਲਬ ਕਿ ਕੱਲੀ ਮੀਟਰ ਦਾ ਫੈਬਰਿਕ ਹੁੰਦਾ। ਆ ਚੈੱਕ ਕਰੋ ਜੀ, ਡਰਾਈ ਕਲੀਨਰ ਫੈਬਰਿਕ ਦਾ ਫੁੱਲ ਪਿਓਰ ਵੈਲਵਟ ਦਾ ਪੀਸ ਲੈ ਕੇ ਆਇਆ ਜੀ, ਓਰੀਜਨਲ ਵੈਲਵਟ, ਇਸ ਤੋਂ ਉੱਪਰ ਵੈਲਵਟ ਨਹੀਂ ਬਣਦੀ ਹੋਰ ਕੋਈ। ਸਭ ਤੋਂ ਪ੍ਰੀਮੀਅਮ ਵੈਲਵਟ ਹੈ, ਲਾਈਨਿੰਗ ਲਾ ਦੀ ਆ, ਡਰਾਈ ਕਲੀਨਰ ਫੈਬਰਿਕ ਹੈ, ਸਾਰਾ ਸਾਰਾ ਦਬਕਾ work, party wear suit ready ਕਰਵਾਇਆ। ਸਭ ਤੋਂ ਵਧੀਆ ਕਨਸੈਪਟ ਬਹੁਤ ਸੋਹਣਾ। ਆ ਚੈੱਕ ਕਰਿਓ ਕਨਸੈਪਟ, ਬਿਲਕੁਲ ਨਵਾਂ ਕਨਸੈਪਟ ਹੈ। ਇਸ ਤਰ੍ਹਾਂ ਜਿਹੜੀ ਬਾਟਮ ਆਏਗੀ ਉਹ ਆਏਗੀ ਪਿਓਰ ਖੀਮਖਾ ਬ੍ਰੋਕਟ ਦੀ ਬਾਟਮ ਆਏਗੀ। ਸੋ ਆ ਆ ਰਿਹਾ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ, ਸਾਰਾ ਦਬਕੇ ਦਾ ਕੰਮ, ਦੁਪੱਟਾ ਵੀ ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ। ਮੈਂ ਫੇਰ ਕਹਿ ਰਿਹਾ, ਡਰਾਈ ਕਲੀਨਰ ਪੀਸ ਆ, ਵਾਸ਼ੇਬਲ ਨਹੀਂ ਹੈਗਾ, ਸਾਰਾ ਸਾਰਾ ਹੈਂਡ ਵਰਕ ਹੈ, ਫੁੱਲ ਪਿਓਰ ਵੈਲਵਟ ਹੈ, ਪ੍ਰੀਮੀਅਮ ਵਾਲੀ ਫੁੱਲ ਪਿਓਰ ਵੈਲਵਟ ਆਏਗੀ। ਸੋ ਬੜੀ ਪਿਆਰੀ ਵੈਲਵਟ ਹੈ। ਸੋ ਜਲਦੀ ਤੋਂ ਜਲਦੀ ਆਰਡਰ ਬਾਏ ਕਰ ਲਓ। ਸੋ ਪੀਸ ਬੜਾ ਸੋਹਣਾ ਹੈ। ਲੋ ਜੀ, ਖਰਗੋਸ਼ ਦੇ ਕੰਨਾਂ ਵਾਲੀ ਵੈਲਵਟ ਦਾ ਇੱਕ ਹੋਰ ਡਿਜ਼ਾਈਨ ਦਿਖਾਉਣ ਜਾ ਰਿਹਾ ਤੁਹਾਨੂੰ। ਵੈਲਵਟ ਦੀ ਡਿਮਾਂਡ ਸਭ ਤੋਂ ਜ਼ਿਆਦਾ ਆ ਰਹੀ ਹੈ, ਖਾਸ ਕਰਕੇ ਮੇਰੇ N I N R I client ਜਿੰਨੇ ਵੀ ਹੈਗੇ ਆ, ਭਾਜੀ ਵੈਲਵਟ ਦੇ ਵਿੱਚ ਵੈਡਿੰਗ ਸਪੈਸ਼ਲ ਕੋਈ ਆਰਟੀਕਲ ਰੈਡੀ ਕਰਵਾਓ। ਆਪਾਂ ਜਿਹੜੇ ਆਰਟੀਕਲ ਰੈਡੀ ਕਰਵਾ ਰਹੇ ਆ ਵੈਲਵਟ ਦੇ, ਉਹ ਸਭ ਤੋਂ ਹਾਈ ਪ੍ਰੀਮੀਅਮ ਕੁਆਲਿਟੀ, ਜਿਹੜੀ ਛੇ ਸੌ ਤੋਂ ਸੱਤ ਸੌ ਰੁਪਏ ਮੀਟਰ ਦੀ ਕੁਆਲਿਟੀ ਹੁੰਦੀ ਹੈ ਨਾ ਵੈਲਵਟ ਦੀ, ਯਾਨੀ ਕਿ ਫੁੱਲ ਪਿਓਰ ਵੈਲਵਟ ਕਵਾਂਗਾ, ਸਿੱਧੀ ਗੱਲ ਕਵਾਂਗਾ, ਫੁੱਲ ਪਿਓਰ ਵੈਲਵਟ। ਇਸ ਤੋਂ ਉੱਪਰ ਵੈਲਵਟ ਨਾ ਤਾਂ ਕਦੇ ਬਣੇ ਆ, ਨਾ ਕਦੇ ਬਣੇਗੀ। ਆਹ ਚੈੱਕ ਕਰੋ ਜੀ, ਵੈਲਵਟ ਦੀ ਲਾਸਟ ਸਟੇਜ ਹੈ ਇਹ, ਫੁੱਲ ਪਿਓਰ ਵੈਲਵਟ। ਸੋ ਅੱਸੀ ਗ੍ਰਾਮ ਵਾਲੀ ਵੈਲਵਟ ਹੈ ਇਹ, ਸਾਰਾ ਸਾਰਾ ਹੈਂਡ ਵਰਕ ਆ, ਟੋਟਲੀ ਹੈਂਡ ਵਰਕ ਦਾ ਪੀਸ, ਡਰਾਈ ਕਲੀਨਰ ਫੈਬਰਿਕ ਰਹੇਗਾ, ਪ੍ਰੋਪਰ ਸਲੀਵਸ ਤੇ ਕੰਮ ਹੈ। ਇਸ ਦੇ ਨਾਲ ਵੀ ਖਿਮਖਾਬ ਦੀ ਬਾਟਮ ਆਏਗੀ। ਸੋ ਡਿਜ਼ਾਈਨ ਬਿਲਕੁਲ ਦੋ ਹਜ਼ਾਰ ਛੱਬੀ ਦਾ ਨਵਾਂ ਡਿਜ਼ਾਈਨ, ਖਿਮਖਾਬ ਦੀ ਬ੍ਰੋਕਟ ਦੀ ਬਾਟਮ ਆ ਰਹੀ ਹੈ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ, ਦੁਪੱਟੇ ਤੇ ਕਾਰਨਰ ਵਰਕ ਆਊਗਾ, ਬੂਟੀ ਵਰਕ ਦਾ ਕੰਮ ਹੈ। ਪੀਸ ਬੜਾ ਸ਼ਾਨਦਾਰ ਹੈ। ਇਸ ਦੇ ਰੇਟ ਦੀ ਗੱਲ ਕਰਾਂ ਤਾਂ ਇਸ ਦਾ ਜਿਹੜਾ ਰੇਟ ਰਹੂਗਾ, ਉਹ ਰਹੇਗਾ ਗਿਆਰਾਂ ਹਜ਼ਾਰ ਸੱਤ ਸੌ ਰੁਪਏ। ਸੋ ਆਰਡਰ ਤੁਸੀਂ ਆਪਣਾ ਜਲਦੀ ਕਰ ਰਹੇ ਹੋ ਕਰ ਲਿਓ। ਫੁੱਲ ਪਿਓਰ velvet velvet ਦੇ ਵਿੱਚ ਅੱਜ ਤੱਕ ਮੈਂ ਇਹੋ ਜਿਹਾ ਕਲਰ ਨਹੀਂ ਦੇਖਿਆ, ਕਿਉਂਕਿ ਇਹ ਕਲਰ ਸਿਰਫ ਤੁਹਾਨੂੰ ਫੁੱਲ ਪਿਓਰ ਵੈਲਵਟ ਦੇ ਵਿੱਚ ਹੀ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਕਲਰ ਹੀ ਇਹੋ ਜਿਹਾ ਹੈ। ਸੋ ਨਹੀਂ ਤਾਂ ਮੋਸਟਲੀ ਜਿੰਨੀ ਵੀ ਵੈਲਵਟ ਦੇ ਤੁਸੀਂ ਸੂਟ ਦੇਖੇ ਹੋਣੇ, ਜਿਹੜੀ ਪੰਜ ਛੇ ਹਜ਼ਾਰ ਵਾਲੀ ਰੇਂਜ ਆਂਦੀ ਹੈ, ਉਹ ਦੂਜੀ ਵੈਲਵਟ ਹੁੰਦੀ ਹੈ, ਮਾਈਕਰੋ ਵੈਲਵਟ ਹੁੰਦੀ ਹੈ ਨੌਂ ਹਜ਼ਾਰ ਨੰਬਰ। ਜਿਹੜੀ ਆਹ ਵਾਲੀ ਵੈਲਵਟ ਹੈ, ਇਹ ਉਸ ਤੋਂ ਹਾਈ ਪ੍ਰੀਮੀਅਮ ਹੋ ਗਈ। ਜਿਹੜੀ ਇਹ ਵਾਲੀ ਹੈ, ਇਹ ਹੈਗੀ ਹੈ ਛੇ ਸੌ ਤੋਂ ਸੱਤ ਸੌ ਰੁਪਏ ਮੀਟਰ ਦੀ ਕੁਆਲਿਟੀ। ਉਹ ਵਾਲਾ ਸੂਟ ਬਣਦਾ ਨੌਂ ਸੌ ਤੋਂ ਹਜ਼ਾਰ। ਉਹਦਾ ਕਲਰ ਚਾਰਟ ਤੇ ਇਹਦਾ ਕਲਰ ਚਾਰਟ ਬਿਲਕੁਲ ਡਿਫਰੈਂਟ ਹੁੰਦਾ ਹੈ। ਜਿਹੜੀ ਇਹਦੀ ਫੀਲ ਹੁੰਦੀ ਹੈ ਫੈਬਰਿਕ ਦੀ, ਮਤਲਬ ਕਿ ਇਹ ਫੜ ਕੇ ਵੀ ਪਤਾ ਲੱਗਦਾ ਵੀ ਹਾਂ ਚੀਜ਼ ਹੈਗੀ ਹੈ। ਫੁੱਲ ਪਿਓਰ ਵੈਲਵਟ ਦਾ ਇੱਕ ਹੋਰ ਐਕਸਕਲੂਸਿਵ ਆਰਟੀਕਲ ਲੈ ਕੇ ਆਇਆ ਲਵੈਂਡਰ ਸ਼ੇਡ ਦੇ ਵਿੱਚ। ਤੁਸੀਂ ਕਲਰ ਚੈੱਕ ਕਰੋ ਕਿੰਨਾ ਯੂਨੀਕ ਹੈ। ਸਭ ਤੋਂ ਵੱਡੀ ਗੱਲ, ਡਰਾਈ ਕਲੀਨਰ ਫੈਬਰਿਕ, ਅੱਸੀ ਗ੍ਰਾਮ ਵਾਲੀ velvet, full pure velvet, so premium velvet. ਸੋ ਇਹ ਵਾਈਟ ਆਂਦੀ ਹੈ, ਡਾਈ ਹੁੰਦੀ ਹੈ, ਮੋਸਟਲੀ ਵਾਈਟ ਹੀ ਆਂਦੀ ਹੈ, ਡਾਈ ਹੁੰਦੀ ਹੈ। ਇਸ 'ਚ ਰੰਗ ਸਾਰੇ ਡਾਈ ਹੁੰਦੇ ਆ। ਸੋ ਇਹ ਡਾਈਏਬਲ ਹੁੰਦੀ ਹੈ। ਸਾਰਾ ਸਾਰਾ ਦਬਕੇ ਦਾ ਪੀਸ ਬਣਿਆ ਹੋਇਆ, ਸਾਰਾ ਹੈਂਡ ਵਰਕ। ਪਿਓਰ ਖਿਮਖਾ ਬ੍ਰੋਕੇਡ ਦੀ ਬਾਟਮ ਆ ਰਹੀ ਹੈ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਫੋਰ ਸਾਈਡ ਦੁਪੱਟਾ। ਕਲਰ ਚੈੱਕ ਕਰੋ ਕਿੰਨਾ ਯੂਨੀਕ ਹੈ। ਅੱਜ ਤੱਕ ਵੈਲਵਟ ਦੇ ਵਿੱਚ ਰੰਗ ਨਹੀਂ ਦੇਖਿਆ ਆਪਾਂ ਇਹ। ਸੋ ਨਹੀਂ ਤਾਂ ਜਿਹੜੇ ਇਹ ਵਾਲੇ ਕਲਰ ਆ ਨਾ, ਮੋਸਟਲੀ ਇਹ ਤੁਹਾਨੂੰ ਵਧੀਆ ਵੈਲਵਟ ਦੇ ਵਿੱਚ ਦੇਖਣ ਨੂੰ ਮਿਲਣਗੇ। ਸੋ ਫੋਰ ਸਾਈਡ ਦੁਪੱਟਾ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ ਵੈਡਿੰਗ ਸਪੈਸ਼ਲ ਵੈਲਵਟ ਦਾ ਆਰਟੀਕਲ ਹੈ। ਪ੍ਰਾਈਸ ਇਸ ਦਾ ਜਿਹੜਾ ਰਹੂਗਾ, ਉਹ ਰਹੇਗਾ ਚੌਦਾਂ ਹਜ਼ਾਰ ਅੱਠ ਸੌ। ਇੱਕ ਵੈਲਵਟ ਦਾ ਬੁਟੀਕ ਦਾ ਸੈਲੀਬ੍ਰਿਟੀ ਫੋਟੋ ਵਾਲਾ ਪੀਸ ਰੈਡੀ ਕਰਵਾਇਆ ਇਹ ਆਪਾਂ। ਸੋ ਡਿਜ਼ਾਈਨ ਆ ਵਾਲਾ ਰੈਡੀ ਕਰਵਾਇਆ ਆਪਾਂ, ਸ਼ੇਡ ਡਿਫਰੈਂਟ ਕਰਵਾਇਆ, ਪਰਪਲ ਕਲਰ। ਸੋ ਵੈਲਵਟ ਬੜੀ ਸ਼ਾਨਦਾਰ ਹੈ। ਪਿਓਰ ਵੈਲਵਟ ਦੇ ਵਿੱਚ ਇਹ ਆਰਟੀਕਲ ਆਊਗਾ। ਸਾਰਾ ਸਾਰਾ ਬੁਟੀਕ ਸਟਾਈਲ ਦਾ ਹੈਂਡਵਰਕ ਦਾ ਪੀਸ ਬਣਾ ਹੋਇਆ। ਪਰਪਲ ਸ਼ੇਡ ਆ, ਕਲਰ ਬਹੁਤ ਸੋਹਣਾ। ਸਿੰਗਲ ਪੀਸ ਰੈਡੀ ਕਰਵਾਇਆ ਬੁਟੀਕ ਦਾ। ਤੁਸੀਂ ਡਿਜ਼ਾਈਨ ਚੈੱਕ ਕਰ ਲਓ ਪਹਿਲਾਂ, ਕਿੰਨਾ ਪਿਆਰਾ ਡਿਜ਼ਾਈਨ ਹੈ। ਸੋ ਨੈਕ ਤੇ ਵਰਕ, ਨੈਕ ਲਾਈਨ ਦਿਖਾ ਦੇ ਰੋਮੀ ਪਹਿਲਾਂ। ਨੈਕ ਜਿਹੜਾ ਇਸ ਦਾ ਆਹ ਵਾਲਾ ਡਿਜ਼ਾਈਨ ਹੈ ਨਾ, ਬਾਰਡਰ ਲੁੱਕ ਵਾਲਾ, ਜਿਹੜੇ ਆ ਦੋ ਡਿਜ਼ਾਈਨ ਦਿੱਤੇ ਹੋਏ ਆ ਸਾਈਡ ਤੇ, ਮਤਲਬ ਕਿ ਯੂਨੀਕ ਜਿਹਾ ਡਿਜ਼ਾਈਨ ਆ, ਬਹੁਤ ਸੋਹਣਾ। ਪ੍ਰੋਪਰ ਸਲੀਵਸ ਤੇ ਕੰਮ, ਆਲ ਓਵਰ ਵੈਲਵਟ ਦਾ ਸੂਟ ਰਹੇਗਾ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦੁਪੱਟਾ ਆ ਰਿਹਾ, ਦੁਪੱਟਾ ਲੈਸ ਵਰਕ ਦੇ ਵਿੱਚ ਹੈ। ਸੋ ਪੀਸ ਬੜਾ ਸ਼ਾਨਦਾਰ ਹੈ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਜੀ, ਉਹ ਰਹੇਗਾ ਛਿਆਨਵੇਂ ਸੌ ਪੰਜਾਹ, ਛਿਆਨਵੇਂ ਸੌ ਪੰਜਾਹ ਰੁਪਏ। ਸਿੰਗਲ ਪੀਸ ਬਣ ਕੇ ਆਇਆ ਜੀ। ਆਰਡਰ ਤੁਸੀਂ ਜਲਦੀ ਤੋਂ ਜਲਦੀ ਕਰ ਲਓ। ਜਿਨ੍ਹਾਂ ਨੂੰ ਵੈਡਿੰਗ ਦੇ ਲਈ, ਹੁਣ ਅੱਗੇ ਤੁਹਾਨੂੰ ਪਤਾ ਆ ਦਸੰਬਰ ਦਾ ਮਹੀਨਾ, ਜਨਵਰੀ 'ਚ ਵੀ, ਦਸੰਬਰ 'ਚ ਵੀ ਪੂਰੀ ਠੰਡ ਰਹਿਣੀ ਹੈ। ਆ ਲੋਹੜੀ ਆ ਰਹੀ ਹੈ, ਲੋਹੜੀ ਕਰਕੇ ਵੀ ਜਿੱਦਾਂ ਕਸਟਮਰ ਨੂੰ ਚਾਹੀਦੇ ਹੁੰਦੇ ਆ ਕੋਈ ਇਦਾਂ ਦੇ ਆਰਟੀਕਲ, ਤਾਂ ਜਲਦੀ ਜਲਦੀ ਬਾਏ ਕਰ ਲਓ। ਇਸ ਵਾਰੀ ਐ ਲਾ ਲਓ ਕਿ ਇਸ ਸੀਜ਼ਨ ਦੇ ਵਿੱਚ ਮੋਸਟਲੀ ਇਦਾਂ ਬਹੁਤ ਹੋਇਆ ਕਿ ਜਦੋਂ ਮ- ਮੇਰੇ ਕੋਲ ਕਸਟਮਰ ਆਂਦਾ, ਉਹ ਵੀਡੀਓ ਜਾਂ ਸਕਰੀਨਸ਼ਾਟ ਲੈ ਕੇ ਆਂਦਾ। ਹੁਣ ਕੋਈ ਕਸਟਮਰ ਮਾਨਸੇ ਤੋਂ ਆ ਰਿਹਾ ਹੈ, ਕੋਈ ਬਠਿੰਡੇ ਤੋਂ ਆ ਰਿਹਾ ਹੈ, ਬਹੁਤ ਦੂਰੋਂ ਦੂਰੋਂ ਕਸਟਮਰ ਆ ਰਿਹਾ, ਥੋੜਾ ਪਿਆਰ ਮਿਲ ਰਿਹਾ ਹੈ। ਸੋ ਸੋ ਇਸ ਪਿਆਰ ਦੇ ਲਈ ਮੈਂ ਉਸ ਵਾਹਿਗੁਰੂ ਦਾ ਸ਼ੁਕਰਗੁਜ਼ਾਰ ਹਾਂ ਕਿ ਜਿੰਨਾ ਇੰਨਾ ਪਿਆਰ ਦਿੰਦੇ ਹੋ ਤੁਸੀਂ। ਸੋ ਇਹ ਆਰਟੀਕਲ ਦੀ ਗੱਲ ਕਰਨ ਲੱਗਿਆ, ਕਾਫੀ ਕਲਾਇੰਟ ਮੇਰੇ ਤੋਂ ਦੂਰੋਂ ਦੂਰੋਂ ਆਏ ਫੋਟੋ ਵੀਡੀਓ ਲੈ ਕੇ, ਭਾਜੀ ਇਹ ਆਰਟੀਕਲ ਬਾਏ ਕਰਨਾ ਹੈ। ਪਰ ਕੀ ਹੋਇਆ, ਜਦੋਂ ਅਸੀਂ ਕਹਿੰਦੇ ਸੀ ਸੋਲਡ ਆਊਟ ਹੈ ਪੀਸ ਇਹ, ਕਸਟਮਰ ਦਾ ਦਿਲ ਟੁੱਟ ਜਾਂਦਾ ਸੀਗਾ। ਸੋ ਲੋ ਜੀ, ਉਹ ਕਹਿੰਦੇ ਸੀ ਬੜੀ ਦੂਰੋਂ ਆਇਆ। ਮੈਂ ਕਿਹਾ ਜੇ ਤੁਸੀਂ ਬੜੀ ਦੂਰੋਂ ਆਏ ਹੋ ਤਾਂ ਅਸੀਂ ਬੜੀ ਦੂਰ ਪਹੁੰਚਾ ਦਾਂਗੇ, ਤੁਸੀਂ ਆਪਣਾ ਆਰਡਰ ਦੇ ਜਾਓ। ਸੋ ਜਾਣੀ ਕਿ ਪ੍ਰੀ ਬੁਕਿੰਗ ਤੇ ਰਿਹਾ ਹਜੇ ਤੱਕ ਇਹ ਆਰਟੀਕਲ। ਗਰਾਰਾ suit, most viral super hit ਗਰਾਰਾ ਸੂਟ ਜੀ ਮੇਰੇ ਸਟੋਰ ਦਾ। ਫਰੰਟ ਬੈਕ ਦਾ ਡਿਜ਼ਾਈਨ, ਸਾਰਾ ਸਾਰਾ ਹੈਂਡਵਰਕ, ਫੈਬਰਿਕ ਰਹੇਗਾ ਪਿਓਰ ਜਰਾਫ ਸ਼ਿਮਰ। ਓਏ ਹੋਏ, ਪੀਸ ਦੇਖੋ, ਗਰਾਰੇ ਦਾ ਫਲੇਅਰ। ਮੈਂ ਕਹਿੰਦਾ ਬੜੀ ਦੂਰੋਂ ਦੂਰੋਂ ਕਸਟਮਰ ਆਇਆ ਇਸ ਗਰਾਰੇ ਲਈ ਕਿ ਭਾਜੀ, ਅਸੀਂ ਸਪੈਸ਼ਲ ਇਹਦੇ ਕਰਕੇ ਆਏ ਆ, ਸੋ ਸਾਨੂੰ ਗਰਾਰਾ ਸੂਟ ਦੇ ਦਿਓ। ਸੋ ਅਸੀਂ ਉਹਨਾਂ ਨੂੰ ਕਿਹਾ ਜੀ ਤੁਸੀਂ ਬੁਕਿੰਗ ਕਰਵਾ ਜਾਓ, ਤੁਹਾਡਾ ਕੋਰੀਅਰ ਲਵਾ ਦਾਂਗੇ। ਸੋ ਜਿੰਨੇ ਵੀ ਕਸਟਮਰ ਮੇਰੇ ਕੋਲ ਆਏ, ਉਹਨਾਂ ਕੋਲ ਆਪਾਂ ਪੀਸ ਸਾਰੇ ਪਹੁੰਚਾਤੇ ਆ, ਸਭ ਨੂੰ ਪੀਸ ਮਿਲ ਗਏ ਆ। ਲੋ ਜੀ, ਫਾਈਨਲੀ ਆਪਾਂ ਦੋ ਤਿੰਨ ਪੀਸ ਮੇਰੇ ਕੋਲ ਐਕਸਟਰਾ ਹੋਰ ਆਏ ਆ, ਇਸ ਕਰਕੇ ਆਪਾਂ ਦੁਬਾਰਾ ਰੀਲ ਪਾ ਰਹੇ ਹਾਂ, ਨਹੀਂ ਤਾਂ ਮੈਨੂੰ ਰੀਲ ਪਾਉਣ ਦਾ ਦੁਬਾਰਾ ਮੌਕਾ ਨਹੀਂ ਮਿਲਣਾ ਸੀ। ਸਾਰਾ ਹੈਂਡਵਰਕ, ਸ਼ਾਰਟ ਸ਼ਰਟ ਦੇ ਵਿੱਚ ਬੜੀ ਸੋਹਣੀ ਕਢਾਈ ਕਰੀ ਹੋਈ ਹੈ, ਸਾਰਾ ਹੱਥ ਦਾ ਕੰਮ ਹੈ। ਟੋਟਲੀ ਬੁਟੀਕ ਸਟਾਈਲ ਦੀ ਸ਼ਰਟ, ਪ੍ਰੋਪਰ ਬੈਕ ਤੇ ਵਰਕ ਆਏਗਾ, ਬੈਕ ਤੇ ਘੇਰਾ ਬਣਿਆ ਹੋਇਆ। ਗਰਾਰਾ ਰੈਡੀ ਟੂ ਵੇਅਰ ਗਰਾਰਾ, ਗਰਾਰਾ ਬੜਾ ਸ਼ਾਨਦਾਰ, ਸਾਰਾ ਹੈਂਡਵਰਕ ਦੇ ਵਿੱਚ। ਸਭ ਤੋਂ ਕਲਰ ਦਾਲਚੀਨੀ ਕਲਰ ਆ, ਨਵਾਂ ਸ਼ੇਡ ਹੈ। ਫੁੱਲ ਵੈਡਿੰਗ ਬਈ ਫੁੱਲ ਵੈਡਿੰਗ ਲਈ, ਸਪੈਸ਼ਲ ਰਿੰਗ ਸਰਮਨੀ ਲਈ ਬੜਾ ਪਿਆਰਾ ਆਰਟੀਕਲ। ਦੁਪੱਟਾ ਆਏਗਾ ਫੋਰ ਸਾਈਡ। ਬਿਊਟੀਫੁਲ ਗਰਾਰਾ ਸੂਟ ਹੈ, ਸਭ ਤੋਂ ਸੋਹਣਾ ਗਰਾਰਾ ਸੂਟ ਹੈ। ਸੋ ਆਰਡਰ ਤੁਸੀਂ ਆਪਣਾ ਜਲਦੀ ਕਰ ਲਿਓ। ਜਿਹੜਾ ਇਸ ਦਾ ਪ੍ਰਾਈਸ ਰਹੇਗਾ, ਪਹਿਲਾਂ ਪਲੱਸ ਰੇਂਜ ਸੀ, ਇਸ ਵਾਰੀ ਜਿਹੜਾ ਪ੍ਰਾਈਸ ਆਊਗਾ ਉਹ ਆਏਗਾ ਅਠਾਰਾਂ ਹਜ਼ਾਰ ਅੱਠ ਸੌ। ਸੂਟ ਦੇਖਣ ਤੋਂ ਪਹਿਲਾਂ ਤੁਸੀਂ ਮਾਡਲ ਦੀ ਵੀਡੀਓ ਦੇਖ ਲਓ, ਨਾਲ ਦੀ ਨਾਲ ਆਰਡਰ ਕਰ ਦੇਣਾ ਤੁਸੀਂ। ਮਾਡਲ ਦੀ ਵੀਡੀਓ ਚੈੱਕ ਕਰੋ, ਕਿੰਨਾ ਸ਼ਾਨਦਾਰ ਪੀਸ ਹੈ। ਲੋ ਜੀ, ਫਾਈਨਲੀ ਆਰਟੀਕਲ ਲੈ ਕੇ ਆਇਆ, ਬੜਾ ਪਿਆਰਾ ਪੀਸ ਬਣ ਕੇ ਆਇਆ। ਸੋ ਕਲਰ ਕੰਬੀਨੇਸ਼ਨ ਹੀ ਇੰਨਾ ਲਾਜਵਾਬ ਹੈ, ਜਿਵੇਂ ਤੁਸੀਂ ਮਾਡਲ ਦੇ ਪਾਇਆ ਦੇਖਿਆ ਕਿੰਨਾ ਸੋਹਣਾ ਲੱਗ ਰਿਹਾ ਪੀਸ, ਔਰ ਜਦੋਂ ਪ੍ਰੋਪਰ ਸੂਟ ਬਣਿਆ ਹੋਏਗਾ ਨਾ, ਓਏ ਹੋਏ ਹੋਏ, ਡਿਜ਼ਾਈਨ ਇੰਨਾ ਸ਼ਾਨਦਾਰ, ਕਲਰ ਕੰਬੀਨੇਸ਼ਨ ਇੰਨਾ ਸ਼ਾਨਦਾਰ, ਸਾਰਾ ਦਬਕੇ ਵਰਕ ਦਾ ਵੈਡਿੰਗ ਸਪੈਸ਼ਲ ਆਰਟੀਕਲ ਲੈ ਕੇ ਆਇਆ, ਪ੍ਰੋਪਰ ਬੁਟੀਕ ਸਟਾਈਲ। ਆਏ ਹਾਏ, ਪੀਸ ਦੇਖੋ ਕਿੰਨਾ ਪਿਆਰਾ ਹੈ, ਮੜਿਆ ਪਿਆ ਸੂਟ, ਪੂਰਾ ਹੈਵੀ ਪੀਸ। ਕੋਈ ਗਹਿਣਾ ਟੱਪਾ ਪਾਉਣ ਦੀ ਲੋੜ ਨਹੀਂ ਇਹੋ ਜਿਹਾ ਸੂਟ ਪਾ ਕੇ ਤਾਂ। ਬਸ ਗਹਿਣੇ ਵੀ ਕੀ ਰੀਸ ਕਰਦੇ ਆ ਇਹੋ ਜਿਹੇ ਸੂਟਾਂ ਦੀ। ਸਾਰਾ ਸਾਰਾ ਹੈਂਡਵਰਕ, ਸਾਰਾ patch work, proper heavy bottom ਦੇ ਕੰਮ। ਇੱਕ ਸਾਈਡ ਦਾ ਪੌਂਚਾ ਇੱਧਰ ਆ, ਇੱਕ ਬੈਕ ਸਾਈਡ ਆ। ਪ੍ਰੋਪਰ ਈਜ਼ੀ ਤਰੀਕੇ ਨਾਲ ਬਾਟਮ ਬਣੇਗੀ। ਕਨਸੈਪਟ ਤੁਸੀਂ ਜਿੱਦਾਂ ਮਰਜ਼ੀ ਬਣਾ ਲਓ, ਚਾਹੇ ਸਲਵਾਰ, ਸ਼ਰਾਰਾ, ਪਲਾਜ਼ੋ, ਜੋ ਮਰਜ਼ੀ ਬਣਾਓ, ਪੀਸ ਬਹੁਤ ਸੋਹਣਾ। ਸੋ ਸਾਰਾ ਪੈਚ ਵਰਕ ਦਾ ਕੰਮ ਹੈ। ਆ ਦੇਖੋ, ਕੰਬੀਨੇਸ਼ਨ ਪੈਚ ਵਰਕ ਹੈ, ਬੜਾ ਪਿਆਰਾ ਪੀਸ ਹੈ। ਦੁਪੱਟਾ ਚੈੱਕ ਕਰੋ, ਕੰਟਰਾਸਟ ਵਿੱਚ ਦੁਪੱਟਾ ਰੈਡੀ ਕਰਵਾਇਆ। ਦੁਪੱਟਾ ਦੇਖੋ ਕਿੰਨਾ ਪਿਆਰਾ। ਦੁਪੱਟੇ ਤੇ ਆ ਗਿਆ ਜੀ, ਆ ਦੇਖੋ ਹੁਣ ਦੁਪੱਟੇ ਤੇ ਆ ਗਿਆ ਸਕਿਨ ਕਲਰ ਦਾ ਪੈਚ, ਇਸ ਤੇ ਆ ਗਿਆ ਔਰੇਂਜ ਕਲਰ ਦਾ ਪੈਚ, ਯਾਨੀ ਕਿ ਇਸ ਦਾ ਕੰਬੀਨੇਸ਼ਨ ਆਪੋਜ਼ਿਟ। ਕਿੰਨਾ ਪਿਆਰਾ ਕਲਰ ਕੰਬੀਨੇਸ਼ਨ ਹੈ। ਸੋ ਬਿਊਟੀਫੁਲ ਆਰਟੀਕਲ ਹੈ, ਫੋਰ ਸਾਈਡ ਪੂਰਾ ਹੈਵੀ ਦੁਪੱਟਾ, ਸਾਰਾ ਦਬਕੇ ਦਾ ਕੰਮ। ਵੈਡਿੰਗ ਸਪੈਸ਼ਲ ਐਕਸਕਲੂਸਿਵ ਆਰਟੀਕਲ ਲੈ ਕੇ ਆਇਆ, ਜਿਹੜਾ ਪ੍ਰਾਈਸ ਰਹੇਗਾ ਇੱਕੀ ਹਜ਼ਾਰ ਅੱਠ ਸੌ। ਉਹ ਜੀ ਲਹਿੰਗਾ ਸੂਟ ਲੈ ਕੇ ਆਇਆ, ਦੋ ਹਜ਼ਾਰ ਛੱਬੀ ਦਾ ਨਵਾਂ ਡਿਜ਼ਾਈਨ, ਬਹੁਤ ਸੋਹਣਾ ਆਰਟੀਕਲ ਲੈ ਕੇ ਆਇਆ। ਪਹਿਲਾਂ ਚੈੱਕ ਕਰੋ ਲਹਿੰਗਾ। ਬਸ ਲਹਿੰਗਾ ਪਾਇਆ, ਹਰ ਕੋਈ ਪੁੱਛੇਗਾ ਵੀ ਲਹਿੰਗਾ ਲਿਆ ਕਿੱਥੋਂ ਹੈ। ਬਸ ਤੁਸੀਂ ਇੱਕ ਗੱਲ ਕਹਿਣੀ ਹੈ, Amritsariya mal jain ਸ਼ਾਪ ਤੋਂ। ਸੋ ਉਹਨਾਂ ਨੇ ਕਹਿਣਾ ਵਾਹ, ਕਿਆ ਲਹਿੰਗਾ ਬਣਵਾਇਆ, ਜ਼ਬਰਦਸਤ ਪੀਸ, ਅਲਟੀਮੇਟ ਲਹਿੰਗਾ। ਔਰ ਜਦੋਂ ਤੁਸੀਂ ਪ੍ਰਾਈਸ ਦੱਸੋਗੇ ਨਾ ਲਹਿੰਗੇ ਦਾ, ਸ਼ੌਕ ਹੋ ਜਾਣਗੇ ਉਹ, ਹਰ ਕੋਈ ਸ਼ੌਕ ਹੋ ਜਾਏਗਾ ਪ੍ਰਾਈਸ ਸੁਣ ਕੇ। ਇੰਨਾ ਪਿਆਰਾ ਲਹਿੰਗਾ, ਫੁੱਲ ਫਲੇਅਰ ਦੇ ਲਹਿੰਗਾ, ਸਾਰਾ handwork, pure glass shimmer organza lehenga. ਇਹ ਲਹਿੰਗਾ ਸੈਮੀ ਸਟਿਚ ਹੈ, ਮਤਲਬ ਕਿ ਇੱਥੇ ਸੀਨ ਲੱਗਣੀ ਹੈ। ਇਹ ਤੁਸੀਂ ਕੇਨ ਲਵਾਣੀ ਤਾਂ ਲਵਾ ਸਕਦੇ ਹੋ, ਅਦਰਵਾਈਜ਼ ਸੀਨ ਲੱਗ ਜਾਣੀ ਹੈ। ਸੋ ਆਹ ਚੈੱਕ ਕਰੋ ਹੁਣ ਇਹਦੀ ਸ਼ਰਟ, ਓਏ ਹੋਏ ਹੋਏ, ਡਿਜ਼ਾਈਨ ਚੈੱਕ ਕਰੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਹੈ। ਸ਼ਾਰਟ ਸ਼ਰਟ ਨਾਲ ਲਹਿੰਗਾ ਬਿਊਟੀਫੁਲ। ਇਦਾਂ ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ, ਦੋਨੋਂ ਚੀਜ਼ਾਂ ਬਣ ਜਾਣਗੀਆਂ। ਜੇ ਲਹਿੰਗਾ ਨਹੀਂ ਰੱਖਣਾ ਤਾਂ ਇਹਦਾ ਸ਼ਰਾਰਾ ਵੀ ਬਣ ਜਾਊਗਾ। ਸੋ ਆਹ ਆ ਰਹੀ ਹੈ ਸ਼ਾਰਟ ਸ਼ਰਟ, ਪ੍ਰੋਪਰ ਸਲੀਵਸ ਤੇ ਕੰਮ, ਸਾਰਾ hand work, beautiful article, full heavy ਜਾਲ ਦੁਪੱਟਾ। ਸੋ ਲਹਿੰਗਾ ਦੇਖੋ ਜੀ ਕਿੰਨਾ ਸ਼ਾਨਦਾਰ ਹੈ। ਬਸ ਖੋਲਦੇ ਹਾਂ ਪੀਸ, ਨਾਲ ਦੇ ਕਸਟਮਰ ਭਾਜੀ ਪੈਕ ਕਰ ਦੋ। ਉਹ ਪੀਸ ਹੈ ਇਹ, ਬੜਾ ਪਿਆਰਾ ਪੀਸ ਹੈ। ਸੋ ਰੇਟ ਇਸ ਦਾ ਰਹੇਗਾ ਜੀ ਤੇਈ ਹਜ਼ਾਰ ਚਾਰ ਸੌ। ਉਹ ਜੀ ਪੀਸ ਪੰਜ ਬਣ ਕੇ ਆਏ ਆ। ਮੇਰੇ ਹਿਸਾਬ ਨਾਲ ਆਰਡਰ ਇਹਦਾ ਦੋ ਸੌ ਹੋਣਾ ਹੈ, ਦੋ ਸੌ ਆਰਡਰ ਆਣਾ ਹੈ ਇਸ ਲਹਿੰਗੇ ਸੂਟ ਦਾ, ਕਿਉਂਕਿ ਜਿਹੜਾ ਇਹਦਾ ਮੈਂ ਪ੍ਰਾਈਸ ਦੱਸੂਗਾ, ਜਦੋਂ ਤੋਂ ਮੈਂਨੇ ਪ੍ਰਾਈਸ ਦੱਸਤਾ, ਨਾਲ ਦੀ ਨਾਲ ਤੁਹਾਡਾ WhatsApp ਤੇ ਸਕਰੀਨਸ਼ਾਟ ਆਏਗਾ। ਇਹ ਮੈਂ ਗਾਰੰਟੀ ਦਿੰਦਾ ਵੀ ਆਰਡਰ ਕਰਨਾ ਹੈ। ਸੋ ਲਹਿੰਗਾ ਸੂਟ ਲੈ ਕੇ ਆਇਆ ਜੀ, ਇੰਨਾ ਸ਼ਾਨਦਾਰ ਲਹਿੰਗਾ। ਸਭ ਤੋਂ ਵੱਡੀ ਗੱਲ, ਪੰਜ ਮੀਟਰ ਨਾਲ ਸਲਵਾਰ ਵੀ ਨਾਲ ਤੇ ਨਾਲ ਲਹਿੰਗਾ ਵੀ, ਇੱਕ ਸੂਟ ਨਾਲ ਦੋ ਸੂਟ, ਨਾਲੇ ਪ੍ਰਾਈਸ ਆਫਰ ਪ੍ਰਾਈਸ ਹੀ ਸਮਝੋ ਬਸ ਇਹ, ਕਿਉਂਕਿ ਇਸ ਪ੍ਰਾਈਸ ਦੇ ਵਿੱਚ ਤੁਹਾਨੂੰ ਲਹਿੰਗਾ ਸੂਟ ਕਿਤੋਂ ਵੀ ਨਹੀਂ ਮਿਲਣਾ। ਜੇ ਤੁਸੀਂ ਖੁਦ ਰੈਡੀ ਕਰਵਾਉਣ ਚੱਲ ਜਾਓ, ਇਹੀ ਆਰਟੀਕਲ ਵੀਹ ਵੀਹ ਪੱਚੀ ਪੱਚੀ ਹਜ਼ਾਰ ਤੋਂ ਘੱਟ ਰੈਡੀ ਨਹੀਂ ਹੁੰਦੇ। ਸਾਰਾ ਹੈਂਡਵਰਕ ਦਾ ਲਹਿੰਗਾ ਫੁੱਲ ਫਲੇਅਰ ਦੇ ਵਿੱਚ, ਤੁਸੀਂ ਸ਼ਰਾਰਾ ਵੀ ਬਣਾ ਸਕਦੇ ਹੋ, ਦੋਨੋਂ ਆਪਸ਼ਨਾਂ ਨੇ ਇਹਦੇ ਚ। ਲੋ ਜੀ, ਆਹ ਆ ਰਿਹਾ ਜੀ ਪੰਜ ਮੀਟਰ ਸੂਟ। ਪਹਿਲਾਂ ਫੈਬਰਿਕ ਆਇਆ ਸੀਗਾ ਕੱਲਾ ਟੀਸ਼ੂ, ਇਸ ਵਾਰੀ ਆਇਆ ਫੈਬਰਿਕ ਜਿਹੜਾ ਦੋ ਹਜ਼ਾਰ ਛੱਬੀ ਦਾ ਨਵਾਂ ਫੈਬਰਿਕ ਲਾਂਚ ਹੋਇਆ, ਕੋਰੀਅਨ ਟੀਸ਼ੂ, ਉਹ ਵਾਲਾ ਫੈਬਰਿਕ ਹੈ। ਸੋ ਆਹ ਆ ਰਿਹਾ ਲਹਿੰਗਾ, ਗਲੇ ਤੇ ਵਰਕ ਆਏਗਾ, ਨੈਕ ਬਹੁਤ ਸੋਹਣਾ ਬਣਿਆ ਹੋਇਆ ਹੈ, ਘੇਰੇ ਤੇ ਕੰਮ ਆ ਰਿਹਾ ਸਾਰਾ ਹੈਂਡਵਰਕ, ਪ੍ਰੋਪਰ ਸਲੀਵਸ ਤੇ ਕੰਮ। ਪੰਜ ਰੰਗ ਲੈ ਕੇ ਆਇਆ। ਆਰਡਰ ਜਿੰਨਾ ਜਲਦੀ ਹੋ ਸਕੇ ਓਨਾ ਜਲਦੀ ਕਰ ਲਿਓ। ਜੇ ਤੁਸੀਂ ਇਸ ਦਾ ਕੱਲ ਨੂੰ ਮੈਨੂੰ ਮੈਸੇਜ ਕਰੋਗੇ, ਸ਼ਾਇਦ ਮੈਂ ਕਹਾਂ ਸੋਲਡ ਆਊਟ ਹੈ। ਸੋ ਪਿਓਰ ਕਰੇਪ ਦੀ ਸਲਵਾਰ, ਨਾਲ ਸਲਵਾਰ ਸੂਟ ਵੀ ਬਣੂਗਾ, ਨਾਲ ਲਹਿੰਗਾ ਵੀ। ਔਰ ਆਹ ਆ ਰਿਹਾ ਦੁਪੱਟਾ। ਰੇਟ, ਹੁਣ ਰੇਟ ਸੁਣ ਲਓ ਜੀ, ਖੁਦ ਹੈਰਾਨ ਹੋ ਗਿਆ ਮੈਂ ਰੇਟ ਦੇਖ ਕੇ। ਨੌਂ ਹਜ਼ਾਰ ਰੁਪਏ ਇਸ ਦਾ ਪ੍ਰਾਈਸ ਰਹੇਗਾ, ਸਿਰਫ ਨੌਂ ਹਜ਼ਾਰ ਰੁਪਏ। ਨੌਂ ਹਜ਼ਾਰ ਦੀ ਰੇਂਜ ਦੇ ਵਿੱਚ ਲਹਿੰਗਾ ਸੂਟ ਲੈ ਕੇ ਆਇਆ, ਉਹ ਵੀ ਸਲਵਾਰ ਵੀ ਨਾਲ। ਇੰਨਾ ਸ਼ਾਨਦਾਰ ਵੈਡਿੰਗ ਸਪੈਸ਼ਲ ਲਹਿੰਗਾ ਸੂਟ। ਕਲਰ ਚੈੱਕ ਕਰੋ ਕਿੰਨੇ ਪਿਆਰੇ ਬਣ ਕੇ ਆਇਆ, ਨਵਾਂ ਜਿਹਾ ਬਲੂ ਸ਼ੇਡ, ਰਸਟ ਕਲਰ। ਆ ਦੇਖੋ, ਆ ਆਏਗਾ ਲਵੈਂਡਰ ਸ਼ੇਡ, ਆ ਆਏਗਾ ਜੀ ਆਈਸ ਬਲੂ ਕਲਰ। ਪੰਜ ਰੰਗ ਬਣ ਕੇ ਆਇਆ, ਪੰਜ ਦੇ ਪੰਜ ਰੰਗ ਜ਼ਬਰਦਸਤ ਆ। ਸਿਰਫ ਨੌਂ ਹਜ਼ਾਰ ਰੁਪਏ ਰੇਟ ਹੈ। ਆਰਡਰ ਤੁਸੀਂ ਜਿੰਨਾ ਜਲਦੀ ਹੋ ਸਕੇ ਓਨਾ ਜਲਦੀ ਕਰ ਲਓ। ਲਹਿੰਗਾ ਸੂਟ ਬੜਾ ਪਿਆਰਾ। ਜਿਹੜੇ ਕਲਾਇੰਟ ਸਾਨੂੰ ਕਹਿੰਦੇ ਨੇ ਭਾਜੀ ਸੂਟ ਬਹੁਤ ਸੋਹਣੇ ਨੇ, ਬਹੁਤ ਸੋਹਣੇ ਕਲਰ ਨੇ, ਸਾਨੂੰ ਨਵੇਂ ਰੰਗ ਚਾਹੀਦੇ ਨੇ, ਨਵੇਂ ਰੰਗ ਚਾਹੀਦੇ ਨੇ। ਡੇਲੀ ਕਸਟਮਰ ਸਾਨੂੰ ਮੈਸੇਜ ਕਰਦੇ ਨੇ, ਨਵੇਂ ਰੰਗ ਚਾਹੀਦੇ ਨੇ। ਲੋ ਜੀ, ਰੰਗ ਰੈਡੀ ਕਰਵਾਏ ਨੇ। ਡਿਜ਼ਾਈਨ ਤਾਂ ਹੈ ਹੀ ਮੈਂ ਕਹਿੰਦਾ ਬੰਬ, ਜਿਹੜੇ ਰੰਗ ਨੇ ਉਹ ਉਹਦੇ ਨਾਲੋਂ ਵੀ ਸੋਹਣੇ ਨੇ, ਡਿਜ਼ਾਈਨ ਨਾਲੋਂ ਵੀ। ਆਏ ਹਾਏ ਹਾਏ, ਕੀ ਬਾਤ ਹੈ! ਕਲਰ ਚੈੱਕ ਕਰੋ, ਪਹਿਲਾ ਰੰਗ ਜਿਹੜਾ ਖੋਲ ਰਿਹਾ, ਬਸ ਐਦਾਂ ਫੀਲ ਤਾਂ ਨੈਚੁਰਲੀ ਆਉਂਦੀ ਹੈ ਕਿ ਨਾਲ ਦੀ ਨਾਲ ਆਰਡਰ ਕਰੀਏ। ਸੋ ਡਿਜ਼ਾਈਨਿੰਗ ਦੇਖ ਕੇ, ਨੈਕਸਟ ਲੈਵਲ ਦੀ ਡਿਜ਼ਾਈਨਿੰਗ। ਉਹ ਕਲਰ, ਕਿਆ ਬਿਊਟੀ ਹੈ ਕਲਰ ਦੀ, ਵਾਹ, ਐਕਸੀਲੈਂਟ ਕਲਰ ਹੈ, ਨਵਾਂ ਜਿਹਾ ਸ਼ੇਡ। ਇੱਕ ਤਾਂ ਲਵੈਂਡਰ ਕਲਰ ਆਮ ਹੁੰਦਾ, ਆਮ ਸ਼ੇਡ ਨਹੀਂ, ਇਹ ਖਾਸ ਕਲਰ ਹੈ, ਕਾਮਨ ਕਲਰ ਨਹੀਂ, ਯੂਨੀਕ ਕਲਰ। ਪਿਓਰ ਔਰਗੈਂਜ਼ਾ ਦੁਪੱਟਾ, ਸਾਰਾ ਹੈਂਡਵਰਕ ਲਖਨਊ ਦਾ ਆਰਟੀਕਲ, ਬਿਊਟੀਫੁਲ ਆਰਟੀਕਲ। ਔਰ ਸ਼ੇਡ ਚੈੱਕ ਕਰੋ, ਮੈਂ ਕਹਿੰਦਾ ਸ਼ੇਡ ਰੰਗਾਂ ਦੇ ਨਾਮ ਹੀ ਨਹੀਂ ਪਤਾ ਕੀ ਰੰਗ ਭੇਜਿਆ ਕਾਰੀਗਰ ਨੇ ਬਣਾ ਕੇ। ਸਲੂਟ ਹੈ ਮੇਰਾ ਕਾਰੀਗਰ ਨੂੰ। ਲੋ ਜੀ, ਕਲਰ ਚੈੱਕ ਕਰੋ ਤੁਸੀਂ, ਇੱਕ ਤੋਂ ਇੱਕ ਇੰਗਲਿਸ਼ ਕਲਰ, ਇੰਗਲਿਸ਼ ਰੰਗ। ਜਿਨ੍ਹਾਂ ਨੂੰ ਚਾਹੀਦੇ ਆ ਨਾ ਲੇਟੈਸਟ punjabi salwar suit design ਨਵੇਂ ਦੋ ਹਜ਼ਾਰ ਛੱਬੀ ਦੇ, ਤਾਂ Amritsariya mal jain ਦੇ ਪੇਜ ਤੇ ਦੇਖ ਲਓ। ਬਸ ਇੱਕ ਵਾਰੀ ਪੇਜ ਦੇਖ ਲਿਆ, ਫੋਲੋ ਮੈਨੂੰ ਕਹਿਣ ਦੀ ਲੋੜ ਨਹੀਂ ਕਿ ਫੋਲੋ ਕਰ ਲਓ, ਤੁਸੀਂ ਆਪੇ ਕਰ ਲੈਣਾ ਡਿਜ਼ਾਈਨਿੰਗ ਇੱਕ ਇੱਕ ਕੱਲਾ ਕੱਲਾ ਸੂਟ ਚੈੱਕ ਕਰਕੇ, ਮੈਂ ਗਰੰਟੀ ਦਿੰਨਾ। ਬਸ ਇਹੋ ਜਿਹੇ ਕਲਰ, ਇਹੋ ਜਿਹੇ ਡਿਜ਼ਾਈਨ ਮੈਂ ਰੈਡੀ ਕਰਵਾ ਰਿਹਾ ਤੁਹਾਡੇ ਵਾਸਤੇ। ਬਸ ਤੁਸੀਂ ਕਹਿਣਾ ਭਾਜੀ ਸ਼ਾਪਿੰਗ ਤੁਹਾਡੇ ਕੋਲ ਹੀ ਕਰਾਂਗੇ, ਹੋਰ ਕਿਤੋਂ ਨਹੀਂ ਕਰਦੇ। ਇੱਕ ਵਾਰੀ ਆ ਗਏ ਨਾ ਸੂਟ, ਹਜ਼ਾਰਾਂ ਸੂਟ ਪਸੰਦ ਕਰਾਉਣਾ, ਇਹ ਗਰੰਟੀ ਹੈ। ਤੁਸੀਂ ਅੱਕ ਜਾਣਾ, ਅਸੀਂ ਪਸੰਦ ਕਰਾਉਣਾ ਨਹੀਂ ਥੱਕਣਾ। ਇੰਨੇ ਪਿਆਰੇ ਪਿਆਰੇ ਪੀਸ ਬਣ ਕੇ ਆਏ ਆ। ਸਾਰਾ ਹੈਂਡ ਵਰਕ ਦਾ ਆਰਟੀਕਲ ਹੈ, ਬੁਟੀਕ ਸਟਾਈਲ ਦਾ ਆਰਟੀਕਲ ਰੈਡੀ ਕਰਵਾਇਆ। ਪਿਓਰ ਕੋਰੀਅਨ ਟਿਸ਼ੂ ਤੇ ਰੰਗ ਨਵੇਂ, ਸਾਰਾ ਦਬਕੇ ਦਾ ਕੰਮ। ਰੇਟ ਰਹੇਗਾ ਚੌਦਾਂ ਹਜ਼ਾਰ ਪੰਜ ਸੌ। ਪੂਰੇ ਪਚੱਤਰ ਦਿਨ ਹੋ ਗਏ ਅੱਜ, ਪੂਰੇ ਪਚੱਤਰ ਦਿਨ ਉਂਗਲਾਂ ਦੇ ਦਿਨ ਗਿਣਦੇ ਹੋਏ ਆਹ ਆਰਟੀਕਲ ਪਿੱਛੇ। ਅੱਜ ਆਇਆ, ਕੱਲ ਆਇਆ, ਅੱਜ ਆਇਆ, ਕੱਲ ਆਇਆ। ਡੇਲੀ ਕਸਟਮਰ ਦੇ ਮੈਸੇਜ, ਭਾਜੀ ਆਰਟੀਕਲ ਆਊਗਾ, ਆਰਟੀਕਲ ਆਊਗਾ। ਸੋ ਮੈंने ਕਿਹਾ ਜੀ ਆਰਟੀਕਲ ਜ਼ਰੂਰ ਆਊਗਾ, ਚਾਹੇ ਜਿੰਨਾ ਵੀ ਟਾਈਮ ਲੱਗ ਜੇ। ਲੋ ਜੀ, ਫਾਈਨਲੀ ਆਰਟੀਕਲ ਰੀਸਟਾਕ ਕਰਤਾ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਦਾ most beautiful article, most beautiful article ਹੈ ਜੀ ਇਹ। ਸ਼ਗਨਾਂ ਵਾਲਾ ਚੈੱਕ ਕਰੋ ਆਰਟੀਕਲ, ਸ਼ਗਨਾਂ ਵਾਲਾ ਸੂਟ ਹੈ ਜੀ ਇਹ, ਅਲਟੀਮੇਟ ਪੀਸ। ਸਾਰਾ ਸਾਰਾ ਘੇਰੇ ਤੇ ਹੈਂਡ ਵਰਕ, ਪ੍ਰੋਪਰ ਸਲੀਵਸ ਤੇ ਕੰਮ। ਸਭ ਤੋਂ ਵੱਡੀ ਗੱਲ ਕਨਸੈਪਟ, ਜਿੱਦਾਂ ਮਰਜ਼ੀ ਤਿਆਰ ਕਰ ਲਓ, ਸਲਵਾਰ, ਪੰਜਾਬੀ ਸਲਵਾਰ, ਸ਼ਰਾਰਾ, ਫਰਸ਼ੀ ਬਾਟਮ, ਜਿੱਦਾਂ ਮਰਜ਼ੀ, ਲੈਂਥ ਜਿੰਨੀ ਮਰਜ਼ੀ ਰੱਖੋ, ਚਾਹੇ ਸ਼ਾਰਟ ਚਾਹੇ ਲੌਂਗ। ਲੋ ਜੀ, ਸੂਟ ਦੀ ਜਾਨ, ਸੂਟ ਦੀ ਸ਼ਾਨ ਇਹਦਾ ਦੁਪੱਟਾ ਜੀ। ਆ ਦੁਪੱਟਾ ਫੜ ਲਓ ਜੀ ਇੱਕ ਵਾਰੀ ਬਸ। ਮੈਂ ਕਹਿੰਦਾ ਦੁਪੱਟਾ, ਓਏ ਹੋਏ ਹੋਏ ਹੋਏ, ਕੀ ਬਾਤ ਹੈ। ਜਦੋਂ ਦੁਪੱਟਾ ਤੁਸੀਂ ਲਿਆ ਹੋਣਾ ਇਦਾਂ, ਚਾਹੇ ਸਿਰ ਤੇ ਲੈਣਾ, ਚਾਹੇ ਬੈਕ ਸਾਈਡ ਤੋਂ ਇਦਾਂ ਲਓਗੇ ਨਾ ਦੁਪੱਟਾ, ਮੈਂ ਕਹਿੰਦਾ ਗ੍ਰੇਸ ਹੀ ਵੱਖਰੀ ਪੈਣੀ ਹੈ। ਜਦੋਂ ਬੈਕ ਸਾਈਡ ਤੋਂ ਆ ਡਿਜ਼ਾਈਨ ਦੇਖਣਾ ਨਾ ਇਦਾਂ, ਹਰ ਕਿਸੇ ਨੂੰ ਪਿੱਛੋਂ ਹੀ ਪਤਾ ਲੱਗ ਜਾਣਾ ਤੁਹਾਡੇ ਦੁਪੱਟਾ ਦੇਖ ਕੇ ਵੀ ਵਾਕਈ ਕੋਈ ਆਰਟੀਕਲ ਪਾਇਆ ਹੋਇਆ ਜ਼ਬਰਦਸਤ। ਆਏ ਹਾਏ ਹਾਏ, ਕੀ ਬਾਤ ਹੈ। ਜਦੋਂ ਅਗਲਾ ਫਰੰਟ ਚੈੱਕ ਕਰੇਗਾ, ਫਿਰ ਕਹੇਗਾ ਵਾਕਈ ਸੂਟ ਬੜਾ ਲਾਜਵਾਬ ਹੈ, ਹਰ ਕੋਈ ਤਾਰੀਫ ਕਰੂਗਾ। ਚੈੱਕ ਕਰੋ ਸਾਰਾ ਹੈਂਡ ਵਰਕ ਦਾ ਪੀਸ ਔਰ ਸ਼ੇਡ ਇੰਨੇ ਪਿਆਰੇ ਕਲਰ ਨਾ, ਰੰਗ ਬੜੇ ਸੋਹਣੇ ਆ। ਫੁੱਲ ਪਿਓਰ ਪੈਂਤੀ gram organza fabric, dry cleaner fabric, full wedding special article, ਦਾਜਵਰੀ ਲਈ ਸਪੈਸ਼ਲ ਆਰਟੀਕਲ। ਲੋ ਜੀ, ਆਹ ਪਿੰਕ ਕਲਰ ਦਾ ਸ਼ਗਨਾਂ ਵਾਲਾ ਮਤਲਬ ਮੁੰਡੇ ਦੀ ਮੰਮੀ ਜਾਂ ਕੁੜੀ ਦੀ ਮੰਮੀ ਵੀ ਲੈ ਸਕਦੀ ਹੈ। ਸੋ ਬੜਾ ਪਿਆਰਾ, ਚਾਹੇ ਕੁੜੀ ਦੀ ਭੈਣ, ਕੁੜੀ ਦੀ ਮੰਮੀ, ਮੁੰਡੇ ਦੀ ਮੰਮੀ, ਜਿਹੜਾ ਮਰਜੀ। ਸੋ ਬੜਾ ਪਿਆਰਾ ਆਰਟੀਕਲ। ਸੋ ਕਲਰ ਕੋਈ ਵੀ ਤੁਸੀਂ ਬਾਏ ਕਰ ਲਓ, ਜ਼ਬਰਦਸਤ ਪੀਸ ਹੈ ਜੀ। ਇੱਕ ਇੱਕ ਮੰਥ ਲੱਗਦਾ ਹੈ ਪੀਸਾਂ ਨੂੰ ਬਣਨ ਨੂੰ, ਪਰ ਇੱਕ ਇੱਕ ਪੀਸ ਹੀ ਬਣ ਕੇ ਆ ਰਿਹਾ ਜੀ। ਇੰਨਾ ਪਿਆਰਾ ਪੀਸ, ਮਤਲਬ ਕਿ ਇਹ ਸੂਟ ਮੇਰੇ ਸਟੋਰ ਦੀ ਜਾਨ ਹੈ, ਸੱਚੀ ਗੱਲ ਕਹਿ ਰਿਹਾ। ਸਟੋਰ ਤੇ ਜਦੋਂ ਪੀਸ ਆ ਜਾਂਦਾ ਨਾ, ਬਸ ਕਸਟਮਰ ਨੂੰ ਵੀ ਦਿਖਾਉਣ ਦਾ ਮੌਕਾ ਨਹੀਂ ਮਿਲਦਾ ਦੁਕਾਨ ਸ਼ਾਪ ਤੇ, ਕਿਉਂਕਿ ਨਾਲ ਦੀ ਨਾਲ ਬੁਕਿੰਗ ਆ ਜਾਂਦੀ ਹੈ ਪੀਸ ਦੀ। ਸੋ ਨਾਲ ਦੀ ਨਾਲ ਜਿਹੜਾ ਕਸਟਮਰ ਵੀਡੀਓ ਵੀ ਦੇਖ ਕੇ ਆਉਂਦਾ, ਤਾਂ ਉਹਨਾਂ ਨੂੰ ਵੀ ਅਸੀਂ ਪ੍ਰੀ ਬੁਕਿੰਗ ਦੇ ਪੀਸ ਦੇ ਰਹੇ ਹਾਂ ਹਜੇ ਤੱਕ। ਸੋ ਇੰਨਾ ਪਿਆਰਾ ਪੀਸ ਹੈ ਔਰ ਇੰਨਾ ਵਾਇਰਲ ਡਿਜ਼ਾਈਨ ਰਿਹਾ ਮੇਰਾ ਇਹ ਕਿ ਸਭ ਤੋਂ ਜ਼ਿਆਦਾ ਪਿਆਰ ਮਿਲਿਆ। ਸੋ ਪੀਸ ਹੀ ਬੜਾ ਪਿਆਰਾ ਜੀ, ਕਿਉਂਕਿ ਹਰ ਕਿਸੇ ਦੀ ਖੁਆਇਸ਼ ਹੁੰਦੀ ਹੈ ਇਦਾਂ ਦੇ ਬੁਟੀਕਾਂ ਵਾਲੇ ਆਰਟੀਕਲ ਪਾਉਣ ਦੀ। ਸੋ ਜੇ ਆਪਾਂ ਖੁਦ ਰੈਡੀ ਕਰਵਾਉਂਦੇ ਤਾਂ ਬਹੁਤ ਮਹਿੰਗੇ ਮਹਿੰਗੇ ਤਿਆਰ ਹੁੰਦੇ ਆ। ਸੋ ਜਿਹੜਾ ਇਸ ਦਾ ਪ੍ਰਾਈਸ ਆ, ਪ੍ਰਾਈਸ ਵੀ ਇਕਨੋਮਿਕਲ ਹੈ, ਡਿਜ਼ਾਈਨ ਵੀ ਬਹੁਤ ਸੋਹਣਾ, ਸਾਰਾ ਕਟਵਰਕ ਦਾ ਕੰਮ, ਬਾਰਡਰ ਤੇ ਕੰਮ ਚੈੱਕ ਕਰਾ ਲਓ ਮੈਂ। ਤੁਸੀਂ ਪੀਸ ਦੇਖੋ ਜੀ, ਮੂੰਹੋਂ ਬੋਲਦਾ। ਮੈਨੂੰ ਇਹ ਦੱਸ ਦਿਓ ਬਸ, ਮੈਂ ਜ਼ਿਆਦਾ ਨਹੀਂ ਬੋਲਦਾ, ਕਿ ਪੀਸ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸ ਦਿਓ ਪਲੀਜ਼, ਇੱਕ ਬੇਨਤੀ ਹੈ। ਸੋ ਬਾਟਮ ਤੇ ਕੰਮ ਚੈੱਕ ਕਰੋ। ਲੋ ਜੀ, ਮੋਰ ਤਾਂ ਲੱਭਿਆ ਵੀ ਨਹੀਂ ਲੱਭਦੇ, ਮੋਰ ਦੇਖੋ ਕਿੰਨੇ ਸੋਹਣੇ ਬਣਾਏ ਆ। ਸੋ ਬੜਾ ਪਿਆਰਾ ਆਰਟੀਕਲ, ਬਿਊਟੀਫੁਲ ਕਲਰ ਹੀ ਇਹੋ ਜਿਹਾ ਇੰਨਾ ਸੋਹਣਾ ਇਹਦਾ, ਇੰਗਲਿਸ਼ ਸ਼ੇਡ ਹੈ। ਔਰ ਆਹ ਚੈੱਕ ਕਰੋ ਦੁਪੱਟਾ, ਮੈਂ ਕਹਿੰਦਾ ਦੁਪੱਟਾ ਵੀ ਲਾਜਵਾਬ ਹੈ ਜੀ, ਪੱਲੇ ਬਹੁਤ ਸੋਹਣੇ, ਫੋਰ ਸਾਈਡ ਦੁਪੱਟਾ। ਸੋ ਮੈਨੂੰ ਕੋਈ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈ ਸੂਟ ਅੱਗੇ, ਕਿਉਂਕਿ ਇਹ ਸੂਟ ਅੱਗੇ ਸਾਨੂੰ ਬੋਲਣਾ ਨਹੀਂ ਪੈਂਦਾ। ਮੈਂ ਸੱਚਾਈ ਦੱਸ ਰਿਹਾ, ਕਿਉਂਕਿ ਡਿਜ਼ਾਈਨ ਖੁਦ ਬੋਲਦੇ ਆ, ਇਹ ਡਿਜ਼ਾਈਨ ਇਹੋ ਜਿਹਾ ਡਿਜ਼ਾਈਨ ਰੈਡੀ ਹੋ ਰਿਹਾ। ਸੋ ਬੜਾ ਪਿਆਰਾ ਆਰਟੀਕਲ ਹੈ। ਸੋ ਆਰਡਰ ਕਰਨਾ ਜਲਦੀ ਕਰ ਲਓ ਜੀ ਪੀਸ ਦਾ। ਸੋ ਰੇਟ ਇਸ ਦਾ ਰਹੇਗਾ ਜੀ, ਇੱਕ ਮੰਥ ਪਹਿਲਾਂ ਇਸ ਡਿਜ਼ਾਈਨ ਦੀ ਰੀਲ ਪਾਈ, ਚਾਰ ਕਲਰ ਆਏ ਸੀ ਜਿਸ ਟਾਈਮ ਇਸ ਦੇ, ਔਰ ਚਾਰ ਕਲਰ ਜਦੋਂ ਪਾਏ, ਰੀਲ ਪਾਈ ਇਸ ਦੀ, ਪੰਜਾਹ ਆਰਡਰ ਜਦੋਂ ਆਏ, ਪੰਜਾਹ ਦੇ ਵਿੱਚੋਂ ਚਾਲੀ ਆਰਡਰ ਸਿਰਫ ਆਹ ਰੰਗ ਦੇ ਸੀਗੇ ਮੇਰੇ ਕੋਲ ਇਕੱਲੇ, ਚਾਲੀ ਆਰਡਰ ਸਿਰਫ ਆਹ ਕਲਰ ਦੇ, ਕਿਉਂਕਿ ਡਿਜ਼ਾਈਨ ਨੂੰ ਤਾਂ ਪਿਆਰ ਮਿਲਿਆ ਹੀ ਮਿਲਿਆ, ਪਰ ਜਿਹੜਾ ਰੰਗ ਨੂੰ ਜ਼ਿਆਦਾ ਪਿਆਰ ਮਿਲਿਆ, ਸਭ ਤੋਂ ਜ਼ਿਆਦਾ ਪਿਆਰ ਇਸ ਕਲਰ ਨੂੰ ਮਿਲਿਆ। ਸੋ ਲਓ ਜੀ, ਆਰਟੀਕਲ ਦੁਬਾਰਾ ਰੈਡੀ ਕਰਵਾਇਆ, ਪਰ ਰੰਗ ਆਪਾਂ ਹੁਣ ਇੱਕੋ ਰੈਡੀ ਕਰਵਾਇਆ, ਕਿਉਂਕਿ ਇਸ ਕਲਰ ਦੇ ਮੇਰੇ ਕੋਲ ਸਭ ਤੋਂ ਜ਼ਿਆਦਾ ਸਭ ਤੋਂ ਜ਼ਿਆਦਾ ਆਰਡਰ ਸੀਗੇ। ਸਭ ਤੋਂ ਸੋਹਣਾ ਆਰਟੀਕਲ, ਪਿਓਰ ਗਲਾਸ ਸ਼ਿਮਰ ਔਰਗੈਂਜ਼ਾ ਦਾ ਬਾਰਡਰ ਲੁੱਕ ਦਾ ਆਰਟੀਕਲ, ਘੇਰੇ ਤੇ ਸਾਰਾ ਪੈਚ ਵਰਕ ਦਾ ਕੰਮ, ਸਾਰਾ ਹੈਂਡ ਵਰਕ ਦਾ ਕੰਮ, ਪ੍ਰੋਪਰ ਬਾਟਮ ਤੇ ਕੰਮ ਆ ਰਿਹਾ, ਬਾਟਮ ਤੇ ਸਾਰਾ ਹੈਂਡ ਵਰਕ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਦੁਪੱਟੇ ਤੇ ਸਾਰਾ ਹੈਂਡ ਵਰਕ, ਬਿਊਟੀਫੁਲ ਆਰਟੀਕਲ, ਦੁਪੱਟੇ ਤੇ ਸਾਰਾ ਪੈਚ ਵਰਕ ਦਾ ਕੰਮ ਆ ਰਿਹਾ। ਸ਼ੇਡ ਬੜੇ ਪਿਆਰੇ ਨੇ, ਸੌਰੀ ਸ਼ੇਡ ਸੇਮ ਹੀ ਆਏਗਾ, ਇੱਕੋ ਹੀ ਬਣ ਕੇ ਆਇਆ ਦਾ, ਮਤਲਬ ਤਿੰਨ ਪੀਸ ਬਣ ਕੇ ਆਏ ਨੇ। ਪ੍ਰਾਈਸ ਇਸ ਦਾ ਰਹੇਗਾ ਜੀ ਪਚਾਨਵੇਂ ਸੌ ਰੁਪਏ, ਪਚਾਨਵੇਂ ਸੌ, ਕਿਉਂਕਿ ਇੱਕੋ ਕਲਰ ਦਾ ਮੇਰੇ ਕੋਲ ਸਭ ਤੋਂ ਜ਼ਿਆਦਾ ਆਰਡਰ ਸੀਗਾ, ਸਭ ਤੋਂ ਜ਼ਿਆਦਾ ਤੁਹਾਡਾ ਪਿਆਰ ਮਿਲ ਰਿਹਾ ਇਸ ਕਲਰ ਨੂੰ, ਕਿਉਂਕਿ ਕਲਰ ਕੰਬੀਨੇਸ਼ਨ ਹੀ ਬੜਾ ਸੋਹਣਾ ਹੈ ਜੀ। ਸੋ ਪਚਾਨਵੇਂ ਸੌ ਇਸ ਦਾ ਪ੍ਰਾਈਸ ਆ। ਹੁਣ ਇਹ ਪੀਸ ਤਿੰਨ ਆਏ ਆ ਮੇਰੇ ਕੋਲ ਬਣ ਕੇ, ਬਾਕੀ ਆਰਡਰ ਦੇ ਪੀਸ ਆ। ਪੀਸ ਮੇਰੇ ਕੋਲ ਪੰਦਰਾਂ ਬਣ ਕੇ ਆਏ ਆ, ਬਾਕੀ ਆਰਡਰ ਦੇ ਪੀਸ ਆ। ਸੋ ਤਿੰਨ ਪੀਸ ਅਵੇਲੇਬਲ ਆ ਰਾਈਟ now, order ਤੁਸੀਂ ਜਲਦੀ ਕਰ ਲਓ ਆਪਣਾ। ਪਿਓਰ ਆਰਗੈਨਿਕ ਔਰਗੈਂਜ਼ਾ ਫੈਬਰਿਕ ਔਰ ਡਿਜ਼ਾਈਨ ਸੋ ਬਿਊਟੀਫੁਲ। ਸੋ ਡਿਜ਼ਾਈਨ ਲੈ ਕੇ ਆਇਆ ਬੜਾ ਸ਼ਾਨਦਾਰ ਜੀ। ਸੋ ਡਿਜ਼ਾਈਨ ਚੈੱਕ ਕਰ ਲਿਓ। ਜਿਨ੍ਹਾਂ ਨੂੰ ਕੁਝ ਐਦਾਂ ਦਾ ਆਰਟੀਕਲ ਚਾਹੀਦਾ ਕਿ ਫਰੰਟ ਲੁੱਕ ਹੋਵੇ ਔਰ ਸੂਟ ਲਾਈਟ weight ਹੋਵੇ, ਦੇਖਣ ਨੂੰ ਹੈਵੀ ਲੱਗੇ, ਇਹ ਸੂਟ ਦਾ ਤੁਹਾਨੂੰ ਮੈਂ ਡਿਜ਼ਾਈਨ ਦਿਖਾਣਾ ਪ੍ਰੋਪਰ ਤਰੀਕੇ ਨਾਲ। ਲਾਈਨਿੰਗ ਦਾ ਫੈਬਰਿਕ ਤੁਹਾਨੂੰ ਨਾਲ ਮਿਲੂਗਾ। ਪੰਜ ਤੋਂ ਛੇ ਕਲਰ ਮੈਂ ਰੈਡੀ ਕਰਵਾਏ। ਰਾਇਲ ਬਲੂ ਮੈਂ ਓਪਨ ਕਰ ਰਿਹਾ ਪੀਸ। ਸੋ ਪੰਜ ਮੀਟਰ ਪਹਿਲਾਂ ਤਾਂ ਕਰੇਪ ਦਾ ਫੈਬਰਿਕ ਹੈ, ਲਾਈਨਿੰਗ ਦਾ ਕੱਪੜਾ ਨਾਲ ਆ, ਤੁਹਾਨੂੰ ਕੋਈ ਐਕਸਟਰਾ ਲੈਣ ਦੀ ਲੋੜ ਨਹੀਂ। ਸੋ ਹੁਣ ਚੈੱਕ ਕਰੋ ਸ਼ਰਟ, ਜਿਹੜਾ ਸ਼ਰਟ ਦਾ weight ਹੈ, ਜਿਨ੍ਹਾਂ ਨੂੰ ਕੁਝ ਐਦਾਂ ਦੀ ਸ਼ਰਟ ਚਾਹੀਦੀ ਹੈ ਕਿ ਦਿਖਣ ਨੂੰ ਹੈਵੀ ਲੱਗੇ ਪਰ ਸਾਨੂੰ ਐਦਾਂ ਦੀ ਫੀਲ ਹੋਵੇ ਕਿ ਅਸੀਂ ਮਤਲਬ ਕਿ ਬਿਲਕੁਲ ਲਾਈਟ weight ਚੀਜ਼ ਪਾਈ ਹੋਈ ਹੈ। ਆਹ ਚੈੱਕ ਕਰੋ, ਸ਼ਰਟ ਦਾ weight ਸੌ ਗ੍ਰਾਮ ਵੀ ਨਹੀਂ ਹੈਗਾ, ਇੰਨੀ ਲਾਈਟ, ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਫੈਬਰਿਕ ਹੈ।
ਸਾਰਾ ਸਾਰਾ ਹੈਂਡ ਵਰਕ, ਸਾਰਾ ਪੈਚ ਵਰਕ, ਸਾਰਾ ਪਿੱਟਾ work, sequence work, hand work ਦਾ ਪੀਸ ਆ ਟੋਟਲੀ। ਪ੍ਰੋਪਰ ਸਲੀਵਸ ਤੇ ਕੰਮ ਆਏਗਾ ਔਰ ਦੁਪੱਟਾ ਵੀ ਪੂਰਾ ਜਾਲ ਆਊਗਾ। ਮੈਂ ਕਹਿੰਦਾ ਸੂਟ ਦਾ ਵਜ਼ਨ ਹੀ ਨਹੀਂ ਹੈਗਾ, ਬਿਲਕੁਲ ਬਿਲਕੁਲ ਲਾਈਟ weight ਔਰ ਫੁੱਲ ਪਿਓਰ ਦਾ ਪੀਸ ਹੈ। ਕਲਰ ਸ਼ੇਡ ਇੰਨੇ ਪਿਆਰੇ ਰੈਡੀ ਕਰਵਾਏ ਆ, ਵੈਡਿੰਗ ਸਪੈਸ਼ਲ, ਬਹੁਤ ਸੋਹਣਾ ਡਿਜ਼ਾਈਨਰ ਸੂਟ। ਰੰਗ ਚੈੱਕ ਕਰੋ ਜੀ, ਦੋ ਤਿੰਨ ਕਲਰ ਦਾ ਲਾਈਟ ਵੀ ਬਣ ਕੇ ਆਇਆ, ਮਤਲਬ ਕਿ ਪੇਸਟਲ ਕਲਰ ਵੀ ਬਣ ਕੇ ਆਏ ਆ, ਦੋ ਤਿੰਨ ਡਾਰਕ ਵੀ ਬਣ ਕੇ ਆਏ ਆ। ਕਲਰ ਚੈੱਕ ਕਰੋ, ਕਲਰ ਤੁਸੀਂ ਕੋਈ ਵੀ ਬਾਈ ਕਰ ਲਿਓ। ਰੰਗ ਇੰਨੇ ਸੋਹਣੇ ਕਲਰ ਨੇ, ਐਕਸੀਲੈਂਟ ਸ਼ੇਡ ਨੇ। ਇੱਕ ਸ਼ੇਡ ਆਊਗਾ ਜੀ ਆਹ ਵਾਲਾ ਸੀ ਗ੍ਰੀਨ ਕਲਰ। ਕਲਰ ਚੈੱਕ ਕਰੋ ਕਿੰਨਾ ਪਿਆਰਾ ਹੈ। ਸੋ ਰੇਟ ਮੈਂ ਵੀਡੀਓ 'ਚ ਦੱਸੂਗਾ, ਲਾਈਨਿੰਗ ਦਾ ਕੱਪੜਾ ਨਾਲ ਹੈ। ਸੋ ਇੱਕ ਆ ਰਿਹਾ ਰਸਟ ਕਲਰ। ਕਲਰ ਚੈੱਕ ਕਰੋ, ਕਲਰ ਮੂੰਹੋਂ ਬੋਲਦਾ ਮੂੰਹੋਂ, ਵਾਓ। ਲੋ ਜੀ, ਜਿਹੜੇ ਮੇਨ ਟ੍ਰੈਂਡਿੰਗ ਰੰਗ ਨੇ, ਆਏ ਹਾਏ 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 ਹਾਏ, ਰੰਗ ਚੈੱਕ ਕਰ ਲਿਓ ਜੀ, ਹਰ ਕੋਈ ਦੀਵਾਨਾ ਹੈ ਇਸ ਰੰਗ ਦਾ। ਬੋਟਲ ਗ੍ਰੀਨ ਸ਼ੇਡ, ਮੂੰਗੀਆ ਕਲਰ, ਕਲਰ ਚੈੱਕ ਕਰੋ ਕਿੰਨਾ ਪਿਆਰਾ ਕਲਰ ਹੈ। ਲੋ ਜੀ, ਆ ਆਏਗਾ ਇਸ ਦਾ ਬੜਾ ਸੋਹਣਾ ਓਨੀਅਨ ਸ਼ੇਡ ਹੈ ਕਲਰ। ਕਲਰ ਦੇਖੋ ਕਿੰਨਾ ਪਿਆਰਾ ਕਲਰ, ਤੁਸੀਂ ਕੋਈ ਵੀ ਬਾਏ ਕਰ ਲਓ। ਜਿਹੜਾ ਇਸ ਦਾ ਪ੍ਰਾਈਸ ਰਹੇਗਾ ਗਿਆਰਾਂ ਹਜ਼ਾਰ ਪੰਜ ਸੌ ਰੁਪਏ। लहंगा वही जो मन को भाए, पड़ोसन देखे जल जल जाए और आपको पूछे कहां से लाए, तो आपने बताना है Amritsariya mal jain के ऑनलाइन मंगाए। आय हाय हाय हाय, क्या बात है। ਲਹਿੰਗਾ ਲੈ ਕੇ ਆਇਆ ਜੀ ਸਪੈਸ਼ਲ ਅਲਟੀਮੇਟ ਲਹਿੰਗਾ। ਇਹ ਲਹਿੰਗਾ ਮੇਰਾ ਵਾਇਰਲ ਹੋ ਰਿਹਾ ਇਸ ਟਾਈਮ ਸਭ ਤੋਂ ਜ਼ਿਆਦਾ, ਕਿਉਂਕਿ ਇਹ ਲਹਿੰਗਾ ਦੇਖ ਕੇ ਮੇਰੇ ਕੋਲ ਕਸਟਮਰ ਦਾ ਜਿਹੜਾ ਫਲੋ ਮਿਲਿਆ, ਕਸਟਮਰ ਜਿਹੜਾ ਦੂਰੋਂ ਦੂਰੋਂ ਆਇਆ ਦੇਖ ਕੇ, ਵਾਹ, ਕੋਈ ਕਿੱਥੋਂ ਆ ਰਿਹਾ, ਕੋਈ ਬਠਿੰਡੇ ਤੋਂ, ਕੋਈ ਸੰਗਰੂਰ ਤੋਂ, ਕੋਈ ਧੂਰੀ ਤੋਂ, ਮਤਲਬ ਕਿ ਹਰ ਸ਼ਹਿਰ ਦਾ ਕਸਟਮਰ ਮੇਰੇ ਕੋਲ ਵਿਜ਼ਿਟ ਕਰ ਰਿਹਾ ਲਹਿੰਗੇ ਕਰਕੇ, ਭਾਜੀ ਇਹ ਲਹਿੰਗਾ ਲੈਣਾ। ਸੋ ਲਓ ਜੀ, ਇਹ ਕਲਰ ਲਈ ਵੀ ਮੈਨੂੰ ਮੰਥ ਪਹਿਲਾਂ ਇੱਕ ਕਸਟਮਰ ਦਾ ਮੈਸੇਜ ਆਇਆ ਸੀ, ਭਾਜੀ ਰੈਡੀ ਕਰਵਾ ਦਿਓ ਇਹ ਕਲਰ, ਕਿਉਂਕਿ ਇਹ ਆਪਣੇ ਕੋਲ ਪਹਿਲਾਂ ਸੂਟ ਦੇ ਵਿੱਚ ਹੀ ਆ ਰਿਹਾ ਸੀਗਾ। ਲਓ ਜੀ, ਆਪਾਂ ਇਹ ਵੀ ਫਾਈਨਲੀ ਕਲਰ ਰੈਡੀ ਕਰਵਾਤਾ, ਸਪੈਸ਼ਲ ਫੋਰ ਅੰਗੇਜਮੈਂਟ ਲਈ, special for bridal, special for wedding. Beautiful lehenga suit, design ਜ਼ਬਰਦਸਤ। ਫਰੰਟ ਬੈਕ ਦਾ ਡਿਜ਼ਾਈਨ ਆਊਗਾ ਜੀ, ਫਰੰਟ ਵੀ ਬੈਕ ਵੀ। ਲਹਿੰਗਾ ਪੂਰਾ ਹੈਵੀ, ਲਹਿੰਗੇ ਦਾ ਫਲੇਅਰ ਪੂਰਾ ਹੈਵੀ, ਫਰੰਟ ਬੈਕ ਤੇ ਲਹਿੰਗੇ ਤੇ ਕੰਮ ਆ ਰਿਹਾ। ਔਰ ਇਸ ਦੇ ਨਾਲ ਸਲਵਾਰ ਵੀ ਆਊਗੀ, ਬਾਟਮ ਦਾ ਕੱਪੜਾ ਨਾਲ ਆ ਇਸ ਦੇ, ਇਸ ਦੇ ਨਾਲ ਬਾਟਮ ਵੀ ਰੈਡੀ ਕਰਵਾਈ ਹੈ। ਇੱਕ ਸਲਵਾਰ ਸੂਟ ਵੀ ਬਣੂਗਾ ਨਾਲ ਲਹਿੰਗਾ ਵੀ। ਔਰ ਆਹ ਚੈੱਕ ਕਰੋ ਇਸ ਦਾ ਦੁਪੱਟਾ। ਦੂਸਰਾ ਰੰਗ ਮੈंने ਆਲ ਮਤਲਬ ਕਿ ਆਲਰੇਡੀ ਅਪਲੋਡ ਕਰਿਆ ਹੋਇਆ ਮਹਿਰੂਨ ਕਲਰ, ਉਹਦੀ ਵੀਡੀਓ ਮੈंने ਪਾਈ ਹੋਈ ਹੈ। ਆਹ ਕਲਰ ਨਵਾਂ ਰੈਡੀ ਕਰਵਾਇਆ ਹੈ, ਸੂਟ ਚ ਆ ਰਿਹਾ ਸੀ ਪਹਿਲਾਂ, ਕਿਉਂਕਿ ਕਸਟਮਰ ਦੀ ਔਨ ਡਿਮਾਂਡ ਤੇ ਆਹ ਰੰਗ ਰੈਡੀ ਕਰਵਾਇਆ। ਸੋ ਜਿਨ੍ਹਾਂ ਨੂੰ ਆਹ ਕਲਰ ਚਾਹੀਦਾ ਇਹ ਆਰਡਰ ਕਰ ਲੈਣ। ਅਗਰ ਤੁਸੀਂ ਮਹਿਰੂਨ ਦੀ ਰੀਲ ਦੇਖਣੀ ਤਾਂ ਮੈਂ ਮੈंने ਪਹਿਲਾਂ ਪਾ ਰੱਖੀ ਹੈ, ਸੋ ਜਲਦੀ ਦੇਖ ਲਓ, ਆਪਣਾ ਆਰਡਰ ਕਰ ਲਓ। मछली जल की रानी है, हर लेडीज हर लड़की इस सूट की दीवानी है। ਸਭ ਤੋਂ ਪਿਆਰਾ ਆਰਟੀਕਲ ਲੈ ਕੇ ਆਏ, ਸਭ ਤੋਂ ਪਿਆਰਾ ਸੁਪਨੇ ਵਾਲਾ ਸੂਟ ਹੈ ਇਹ। ਸੋ ਚੈੱਕ ਕਰੋ, ਬਿਊਟੀਫੁਲ ਆਰਟੀਕਲ ਲੈ ਕੇ ਆਏ ਤੁਹਾਡੇ ਵਾਸਤੇ। ਸੀ ਗ੍ਰੀਨ ਸ਼ੇਡ ਹੈ, ਕਲਰ ਬਹੁਤ ਸੋਹਣਾ ਹੈ, ਟੋਟਲੀ ਹੈਂਡਵਰਕ ਦਾ ਪੀਸ। आओ दीदी सूट ले जाओ दीदी, पड़ोसन को जलाओ दीदी, जल्दी आओ। ਬੜਾ ਪਿਆਰਾ ਆਰਟੀਕਲ ਲੈ ਕੇ ਆਏ ਜੀ ਸਾਰਾ।
ਸਾਰਾ ਹੈਂਡ ਵਰਕ ਦਾ ਕੰਮ ਹੈ ਜੀ, ਕੰਮ ਬਹੁਤ ਸੋਹਣਾ, ਸਾਰਾ ਪੈਚ ਵਰਕ ਹੈ। ਦੁਪੱਟਾ ਆ ਰਿਹਾ ਜੀ ਫੋਰ ਸਾਈਡ, ਬੜਾ ਪਿਆਰਾ। ਸੋ ਸੂਟ ਕਿਵੇਂ ਲੱਗਿਆ ਜਰੂਰ ਦੱਸੋ ਕਮੈਂਟ ਕਰਕੇ। ਅਲਟੀਮੇਟ ਪੀਸ ਹੈ, ਸਿੰਗਲ ਪੀਸ ਬਣ ਕੇ ਆਇਆ ਬੁਟੀਕ ਦਾ, ਸੀ ਗ੍ਰੀਨ ਸ਼ੇਡ, ਸਾਰਾ ਹੈਂਡ ਵਰਕ। ਤੁਸੀਂ ਡਿਜ਼ਾਈਨਿੰਗ ਦੇਖੋ ਕਿੰਨੀ ਸ਼ਾਨਦਾਰ ਹੈ, ਲਾਜਵਾਬ ਪੀਸ ਜੀ। ਲੋ ਜੀ, ਜਾਗੋ ਲਈ ਸਭ ਤੋਂ ਜ਼ਿਆਦਾ ਸੋਹਣਾ ਕਨਸੈਪਟ ਲੈ ਕੇ ਆਇਆ ਤੁਹਾਡੇ ਵਾਸਤੇ, ਅਲਟੀਮੇਟ ਕਨਸੈਪਟ ਜੀ। ਚੈੱਕ ਕਰ ਲਿਓ, ਲਹਿੰਗੇ ਨਾਲ ਘੱਗਰੇ ਨਾਲ ਆਰਟੀਕਲ ਬਣਵਾਇਆ ਤੁਹਾਡੇ ਵਾਸਤੇ। ਪਿਓਰ ਸ਼ਿਮਰ ਦਾ ਘੱਗਰਾ ਆ ਰਿਹਾ। ਆ ਲੋ, ਆ ਆ ਰਹੀ ਆ ਘੱਗਰੇ ਦਾ ਕਨਸੈਪਟ, ਚੈੱਕ ਕਰੋ। ਫੈਬਰਿਕ ਆ ਰਿਹਾ ਜੀ ਪਿਓਰ ਜਰਾਫ ਸ਼ਿਮਰ, ਸਾਰਾ ਗੋਟਾ ਪੱਤੀ ਲੈਸ ਵਰਕ ਦਾ ਕੰਮ। ਔਰ ਆ ਆ ਰਹੀ ਹੈ ਰੈਡੀ ਟੂ ਵੇਅਰ ਸ਼ਰਟ। ਓਏ ਹੋਏ ਹੋਏ, ਚੀਜ਼ ਚੈੱਕ ਕਰੋ ਕਿੰਨੀ ਸ਼ਾਨਦਾਰ ਹੈ, ਲਾਜਵਾਬ, ਐਕਸੀਲੈਂਟ ਪੀਸ। ਪਿਓਰ ਕਰੇਪ ਦੀ ਸ਼ਰਟ, ਸਾਰਾ ਸਾਰਾ ਹੈਂਡ ਵਰਕ, ਯੂਨੀਕ ਆਰਟੀਕਲ ਲੈ ਕੇ ਆਇਆ ਬਿਲਕੁਲ। ਆ ਦੇਖੋ ਲਟਕਣ ਦੇਖੋ ਕਿੰਨੇ ਸੋਹਣੇ ਲੱਗੇ ਹੋਏ ਆ। ਮਾਰਕੀਟ ਚੱਲ ਜਾਈਏ, ਲਟਕਣ ਨਹੀਂ ਮਿਲਦੇ ਜਲਦੀ ਜਲਦੀ, ਇਹ ਮਿਲਨੇ Amritsariya mal jain ਦੇ ਸੂਟਾਂ ਤੇ ਹੀ ਆ। ਸੋ ਆਹ ਚੈੱਕ ਕਰੋ ਦੁਪੱਟਾ, ਓਪਨ ਅਪ ਉਹਨੂੰ। ਆਹ ਦੁਪੱਟਾ ਚੈੱਕ ਕਰੋ, ਸਾਰਾ ਗੋਟਾ ਪੱਤੀ ਲੈਸ ਵਰਕ ਦੀ ਸ਼ੇਡ ਚੈੱਕ ਕਰੋ ਇਹਦੇ। ਤੁਹਾਨੂੰ ਚਾਰ ਸ਼ੇਡ ਮਿਲਣਗੇ, ਇੱਕ ਮਿਲੂਗਾ ਮਜ਼ੰਟਾ, ਸੇਮੀ ਘੱਗਰਾ ਹੋਊਗਾ, ਦੁਪੱਟਾ ਬੜਾ ਪਿਆਰਾ। ਆਏ ਹਾਏ ਹਾਏ, ਕਲਰ ਦੇਖੋ ਮੋਰ ਪੰਖੀ ਰੰਗ, ਵਾਓ। ਇੱਕ ਆ ਰਿਹਾ ਜੀ ਆਹ ਵਾਲਾ, ਵਾਓ, ਫਟਾਫਟ ਲੈ ਜਾਓ, ਜ਼ਬਰਦਸਤ ਆਰਟੀਕਲ, ਫਟਾਫਟ ਲੈ ਜਾਓ ਜੀ। ਇਹ ਤਾਂ ਬਸ ਪੀਸ ਹੀ ਇਹੋ ਜਿਹੇ ਨੇ, ਡਿਫਰੈਂਟ ਆਈਟਮ ਲੈ ਕੇ ਆਇਆ। ਰੇਟ ਰਹੇਗਾ ਬਾਰਾਂ ਸੌ। ਲੋ ਜੀ, ਅਲਟੀਮੇਟ ਸੂਟ ਲੈ ਕੇ ਆਇਆ, ਪਾਕਿਸਤਾਨੀ ਬੁਟੀਕ ਸਟਾਈਲ ਦਾ ਆਰਟੀਕਲ, ਬਿਊਟੀਫੁਲ ਪਾਕਿਸਤਾਨੀ ਲਗਜ਼ਰੀ ਸੂਟ ਹੈ ਜੀ ਮੇਰੇ ਸਟੋਰ ਦਾ ਸੁਪਨੇ ਵਾਲਾ ਸੂਟ, ਡ੍ਰੀਮ ਸੂਟ। ਸਾਰਾ ਹੈਂਡਵਰਕ, ਪ੍ਰੋਪਰ ਸਲੀਵਸ ਤੇ ਕੰਮ ਆ। ਪਾਕਿਸਤਾਨੀ ਪੀਸ ਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਪਾਇਆ ਹੋਇਆ। ਸੋ ਪਿਓਰ ਕਰੇਪ ਦੀ ਸਲਵਾਰ, ਸਲਵਾਰ ਤੇ ਸਾਰਾ ਸਾਰਾ ਹੈਂਡਵਰਕ, ਕਲਰ ਡਿਜ਼ਾਈਨ ਉਹ ਪੀਸ ਹੈ ਇਹ, ਮਤਲਬ ਕਿ ਸੂਟ ਪਾਓਗੇ ਨਾ ਹਰ ਕੋਈ ਦੇਖਦਾ ਰਹਿ ਜਾਊਗਾ ਔਰ ਹਰ ਕਿਸੇ ਨੇ ਤਾਰੀਫ ਕਰਨੀ ਹੈ ਕਿੱਥੋਂ ਲਿਆ। ਤੁਸੀਂ ਕਹਿਣਾ Amritsariya mal jain ਦੇ ਸਟੋਰ ਤੋਂ। ਆ ਚੈੱਕ ਕਰੋ ਦੁਪੱਟੇ ਤੇ corner work plus four side lace work. Piece single ਬਣ ਕੇ ਆਇਆ ਜੀ ਫਿਲਹਾਲ, ਜੇ ਬਾਅਦ ਚ ਪ੍ਰੀ ਬੁਕਿੰਗ ਤੇ ਦਵਾਂਗੇ ਤੁਹਾਨੂੰ। ਰੇਟ ਰਹੇਗਾ ਜੀ ਤੇਰਾਂ ਹਜ਼ਾਰ ਅੱਠ ਸੌ ਰੁਪਏ। ਲਓ ਜੀ, ਸਰਦਾਰੀ ਕਢਾਈ ਕੀ ਹੁੰਦੀ ਹੈ? ਅਕਸਰ ਤੁਸੀਂ ਕਾਫੀ ਵੀਡੀਓ ਦੇਖੀਆਂ ਹੋਣੀਆਂ ਵੀ ਸਰਦਾਰੀ ਕਢਾਈ ਚਾਹੀਦੀ ਹੈ, ਕਸਟਮਰ ਕਹਿੰਦਾ ਸਰਦਾਰੀ ਕਢਾਈ ਚਾਹੀਦੀ ਹੈ। ਸਰਦਾਰੀ ਕਢਾਈ ਕਿਹਨੂੰ ਕਹਿੰਦੇ ਆ? ਆਹ ਹੁੰਦੀ ਹੈ ਜੀ, ਇਹ ਕਸ਼ਮੀਰੀ ਕੰਮ, ਸਾਰਾ ਪੱਫ ਦਾ, ਸਾਰਾ ਕਸ਼ਮੀਰੀ ਹੈਂਡ ਦਾ ਕੰਮ ਹੈ ਇਹ। ਕਲਰ ਸ਼ੇਡ ਤਿੰਨ ਲੈ ਕੇ ਆਇਆ, ਮਦਰ ਸਪੈਸ਼ਲ ਆਰਟੀਕਲ ਹੈ, ਬਿਊਟੀਫੁਲ ਮੰਮੀਆਂ ਲਈ ਸੂਟ ਲੈ ਕੇ ਆਇਆ ਆਪਾਂ। ਆ ਚੈੱਕ ਕਰੋ ਜੀ, ਖਾਸ ਕਰਕੇ ਮੇਰੀਆਂ ਐਨ ਆਰ ਆਈ ਭੈਣਾਂ ਬਹੁਤ ਡਿਮਾਂਡ ਕਰਦੀਆਂ ਨੇ ਕਿ ਭਾਜੀ ਮੈਨੇ ਮੰਮੀ ਨੂੰ ਗਿਫਟ ਭੇਜਣਾ, ਸਰਪ੍ਰਾਈਜ਼ ਭੇਜਣਾ, ਸੂਟ ਦੋ ਸੋਹਣਾ ਜਿਹਾ। ਲੋ ਜੀ, ਇਹ ਉਹਨਾਂ ਭੈਣਾਂ ਲਈ ਸੂਟ ਰੈਡੀ ਕਰਵਾਇਆ। ਡਿਜ਼ਾਈਨ ਇੰਨਾ ਪਿਆਰਾ ਕਿ ਜਦੋਂ ਤੁਸੀਂ ਸੂਟ ਗਿਫਟ ਕਰਨਾ ਨਾ ਆਪਣੀ ਮੰਮੀ ਨੂੰ, ਬਸ ਮਦਰ ਖੁਸ਼ ਹੋ ਜਾਣਗੇ ਸੂਟ ਦੇਖਦੇ ਸਾਰ। ਸੂਟ ਦਾ ਕਢਾਈ, ਮਤਲਬ ਸੂਟ ਦਾ ਵਰਕ ਇੰਨਾ ਪਿਆਰਾ, ਡਿਜ਼ਾਈਨ ਇੰਨਾ ਸੋਹਣਾ, ਪ੍ਰੋਪਰ ਸਲੀਵਸ ਤੇ ਕੰਮ, ਸਰਦਾਰੀ ਜੀ ਚਨੂਨ ਦਾ ਦੁਪੱਟਾ ਲਵਾਇਆ ਆਪਾਂ, ਕਿਉਂਕਿ ਮੋਸਟਲੀ ਮੰਮੀਆਂ ਨੂੰ ਚਨੂਨ ਦਾ ਦੁਪੱਟਾ ਜ਼ਿਆਦਾ ਪਸੰਦ ਹੁੰਦਾ। ਆ ਚੈੱਕ ਕਰੋ, ਆਹ ਆ ਰਿਹਾ ਦੁਪੱਟਾ, ਦੁਪੱਟੇ ਤੇ ਹਲਕਾ ਹਲਕਾ ਵਰਕ ਕਰਵਾਇਆ, ਪੱਲੇ ਬਹੁਤ ਸੋਹਣੇ ਆ, ਫੋਰ ਸਾਈਡ ਕੰਮ ਕਰਿਆ ਹੋਇਆ। ਸ਼ੇਡ ਆਪਾਂ ਤਿੰਨ ਬਣਵਾਏ ਆ, ਇੱਕ ਆਏਗਾ ਜੀ ਪਿਸਤਾ ਕਲਰ, ਇੱਕ ਆਏਗਾ ਨੀਚੇ ਪੀਚ ਜਿਹਾ ਕਲਰ, ਬੜਾ ਪਿਆਰਾ ਸ਼ੇਡ ਆ। ਆ ਆਏਗਾ ਜੀ ਬੜਾ ਸੋਹਣਾ ਪਿਸਤਾ ਜਿਹਾ ਕਲਰ, ਸੀ ਗ੍ਰੀਨ ਪਿਸਤਾ ਜਿਹਾ ਕਲਰ।
ਇੰਗਲਿਸ਼ ਕਲਰ ਨੇ ਟੋਟਲੀ, ਸਰਦਾਰੀ ਰੰਗ, ਬਿਲਕੁਲ ਜੈਨੂਅਨ ਜਿਹਾ ਕਲਰ। ਇੱਕ ਆਊਗਾ ਜੀ grey shade, silver grey colour। ਆ ਦੇਖੋ, ਕਲਰ ਦੇਖੋ ਕਿੰਨਾ ਪਿਆਰਾ। ਤਿੰਨ ਰੰਗ ਨੇ। ਪ੍ਰਾਈਸ ਮੈਂ ਦੱਸਦਾ ਦਾ ਕੀ ਹੈ। ਸੂਟ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ ਰੈਡੀ ਕਰਵਾਇਆ ਸਪੈਸ਼ਲ ਮੰਮੀ ਲਈ। ਰੇਟ ਆ ਰਿਹਾ ਇਸ ਦਾ ਤਿਹੱਤਰ ਸੌ ਪੰਜਾਹ, ਤਿਹੱਤਰ ਸੌ ਪੰਜਾਹ। ਕਲਰ ਦਿਖਾ ਦੇ ਰੋਮੀ। ਕਲਰਫੁਲ ਦਬਕੇ ਦੇ ਵਿੱਚ ਆਰਟੀਕਲ ਲੈ ਕੇ ਆਇਆ ਜੀ। ਮੇਰਾ ਇਹ ਆਰਟੀਕਲ ਸਿੰਗਲ ਕਲਰ 'ਚ ਬਣ ਕੇ ਆਇਆ ਸੀ ਪਹਿਲਾਂ ਪਿੰਕ ਸ਼ੇਡ ਦੇ ਵਿੱਚ, ਉਹ ਰੀਲ ਵਾਇਰਲ ਹੋਈ, ਪੀਸ ਮੁੜ ਕੇ ਆਇਆ ਨਹੀਂ। ਉਹ ਜੀ ਫਾਈਨਲੀ ਆਪਾਂ ਤਿੰਨ ਰੰਗ ਨਵੇਂ ਰੈਡੀ ਕਰਵਾਏ ਆ। ਕਲਰ ਬੜੇ ਸੋਹਣੇ ਰੈਡੀ ਕਰਵਾਏ ਆ। ਇਹ ਕਲਰ ਉਹ ਆ ਮਤਲਬ ਕਿ ਹਰ ਕੁੜੀ ਨੂੰ ਵੀ ਪਸੰਦ ਆ, ਹਰ ਲੇਡੀਜ਼ ਨੂੰ ਪਸੰਦ ਆ। ਸਪੈਸ਼ਲ ਮੰਮੀਆਂ ਲਈ ਵੀ ਆ, ਸਪੈਸ਼ਲ ਕੁੜੀਆਂ ਲਈ ਵੀ ਆ। ਕਲਰ ਇਹੋ ਜਿਹੇ ਨੇ, ਪੇਸਟਲ ਕਲਰ ਹੈ, ਜਿਹੜਾ ਮਰਜ਼ੀ ਪਾਵੇ। ਸੋ ਸੂਟ ਬੜਾ ਸ਼ਾਨਦਾਰ, ਸਾਰਾ ਦਬਕੇ ਦਾ ਕੰਮ, ਹੈਂਡ ਵਰਕ ਦਾ ਪੀਸ ਆ ਟੋਟਲੀ। ਕਨਸੈਪਟ ਜਿੱਦਾਂ ਮਰਜ਼ੀ ਦਾ ਬਣਾ ਲਓ, ਸਲਵਾਰ, ਸ਼ਰਾਰਾ, ਜੋ ਮਰਜ਼ੀ ਬਣਾਓ। ਪੀਸ ਚੈੱਕ ਕਰੋ ਜੀ, ਕਲਰਫੁਲ ਦਬਕੇ ਦੇ ਵਿੱਚ ਇਹ ਆਰਟੀਕਲ ਲੈ ਕੇ ਆਇਆ, ਸਾਰਾ ਦਬਕੇ ਦਾ ਕੰਮ, ਅਲਟੀਮੇਟ ਪੀਸ ਬਣਿਆ ਹੋਇਆ। ਫਰੰਟ ਪੂਰਾ heavy, totally handwork, proper heavy sleeves ਤੇ ਕੰਮ ਆ ਰਿਹਾ, ਡਿਜ਼ਾਈਨਿੰਗ ਨੈਕਸਟ ਲੈਵਲ ਦੀ। ਸ਼ੇਡ ਤਿੰਨ ਲੈ ਕੇ ਆਇਆ, ਤਿੰਨੇ ਰੰਗ ਬੜੇ ਪਿਆਰੇ ਆ, ਯੂਨੀਕ ਜਿਹੇ ਕਲਰ ਆ, ਆਈਸਕ੍ਰੀਮ ਕਲਰ ਚਾਰਟ ਆ। ਸੋ ਦੁਪੱਟਾ ਫੋਰ ਸਾਈਡ ਆ ਰਿਹਾ। ਰੰਗ ਚੈੱਕ ਕਰੋ ਕਿੰਨੇ ਪਿਆਰੇ ਨੇ। ਇੱਕ ਕਲਰ ਆ ਰਿਹਾ ਜਿਸ ਦੇ ਵਿੱਚ ਆਹ ਵਾਲਾ ਬੜਾ ਸੋਹਣਾ ਡਿਫਰੈਂਟ ਜਿਹਾ ਸ਼ੇਡ ਆ। ਆਹ ਕਲਰ ਆਊਗਾ ਇਦਾਂ, ਆ ਦੇਖੋ, ਆਹ ਆਊਗਾ ਆਹ ਵਾਲਾ ਸ਼ੇਡ। ਇੱਕ ਆਊਗਾ ਜੀ ਆਹ ਵਾਲਾ ਸੀ ਗ੍ਰੀਨ ਕਲਰ, ਬੜਾ ਪਿਆਰਾ ਕਲਰ ਹੈ। ਕਲਰ ਤੁਸੀਂ ਕੋਈ ਵੀ ਲੈ ਲਿਓ, ਤਿੰਨੇ ਰੰਗ ਸੋਹਣੇ ਨੇ। ਫੁੱਲ ਪਿਓਰ ਪੈਂਤੀ ਗ੍ਰਾਮ ਔਰਗੈਂਜ਼ਾ ਸਿਲਕ ਫੈਬਰਿਕ ਹੈ, ਆਰਗੈਨਿਕ ਔਰਗੈਂਜ਼ਾ। ਸੋ ਰੇਟ ਇਸ ਦਾ ਰਹੇਗਾ ਜੀ ਚੌਦਾਂ ਹਜ਼ਾਰ ਸੱਤ ਸੌ ਰੁਪਏ। ਆਪਣਾ ਆਰਡਰ ਜਲਦੀ ਕਰ ਲਿਓ, ਬੜਾ ਸ਼ਾਨਦਾਰ ਪੀਸ ਹੈ।